ਇਹ ਖਾ ਲਾ ਜਿਹੜੀ ਖਾਧੀ ਜਾਂਦੀ ਆ, ਅੱਜ ਅੱਜ ਦੀ ਆ ਬਸ, ਇਹ ਤੋਂ ਬਾਅਦ ਨਾ ਤੂੜੀ ਨਾ ਹਰਾ, ਜਿਹੜਾ ਮਿਲਦੀ ਆ ਕਿਸੇ ਪਾਸੇ।
ਜਾਂਟੇ, ਓ ਬਾਈ ਜਾਂਟੇ,
ਛੇ ਹਜ਼ਾਰ ਦੀ ਟਰਾਲੀ ਹੋਈ ਪਈ ਆ। ਆ ਗਿਆ, ਆਇਆ ਲਵੀ ਲੰਘਿਆ। ਖਾ ਲੋ ਖਾ ਲੋ।
ਕਰੀ ਨਾ ਸੇਵਾ ਹੈ। ਪਰ ਹੁਣ ਤਾਂ ਖਾਸੀਆਂ ਵੱਡੀਆਂ ਹੋਈਆਂ ਕੱਟੀਆਂ।
ਹੋਰ ਹੋਰ ਹੋਰ
ਮੈਂ ਤਾਂ ਤੇਰੇ ਲਈ ਕੰਮ ਆਇਆ, ਬਾਹਲਾ ਫਾਇਦਾ ਸੌਦਾ ਹੈ।
ਕਿਵੇਂ?
ਲੌਂਗ ਵਾਲੇ ਇੱਕ ਗਾਈ ਖੜੀ ਆ ਤੋਕੜ ਗੱਭਣ,
ਅੱਛਾ
ਆਪਾਂ ਨੂੰ ਐ ਮੰਨ ਲਾ ਹੁਣ ਚਾਲੀ ਕੁ ਦੀ ਬਣ ਜੂ ਉਹ, ਤਿੰਨ ਮਹੀਨੇ ਰਹਿ ਗਏ ਸੂਣ ਦੇ।
ਤੂੰ ਲਿਆਉਣੀ ਆ?
ਤੈਨੂੰ ਦਵਾਉਣ ਨੂੰ ਕਹਿਣਾ ਯਾਰ,
ਉਹ ਮੈਥੋਂ ਤਾਂ ਆਹੀ ਖੋਲਾ ਨਹੀਂ ਪੜਿਆ ਜਾਂਦਾ, ਤੂੜੀ ਤਾਂ ਇਹਨਾਂ ਨੂੰ ਪਾਉਣ ਨੂੰ ਨਹੀਂ ਹੈਗੀ।
ਤੂੜੀ ਤਾਂ ਮੇਰੇ ਲਈ ਤੇ ਇਹੀ ਕੰਮ ਤਾਂ ਮੈਂ ਨਹੀਂ ਲੈਂਦਾ। ਮੇਰੇ ਤਾਂ ਪਹਿਲਾਂ ਪੰਜ ਡੰਗਰ ਸੀ, ਤਿੰਨ ਰਹਿ ਗਏ।
ਆਹੋ ਫਿਰ ਮੈਨੂੰ ਮੈਨੂੰ ਫਸਾ ਦੇ ਨਾ।
ਉਹ ਤੂੰ ਤੇਰੇ ਤਾਂ ਮਾਂ ਲਿੰਕ ਵਾਲੇ ਨੇ ਤੇਰੇ
ਹਾਂ ਵੀ ਆ ਵੀ ਭੁੱਖੇ ਮਰ ਜਾਣ ਜਿਹੜੇ ਚਾਰ ਹੈਗੇ ਨੇ ਟੋਟਲ।
ਤੇਰੇ ਲਿੰਕ ਵਾਲੇ ਨੇ, ਤੂੰ ਤਾਂ ਅੱਗੇ ਤੋਂ ਲਈ ਲਏਗਾ ਯਾਰ, ਤੂੰ ਕਿਹੜਾ ਸੰਗ ਮੰਨਣੀ ਹੈ।
ਕਿਹੜੇ ਲਿੰਕ ਨੇ? ਜਿੰਨੇ ਲਿਹਾਜ਼ ਵਾਲੇ ਸੀ ਬੰਦੇ ਸਾਰੇ ਨੂੰ ਪੁੱਛ ਲਿਆ, ਛੇ ਹਜ਼ਾਰ ਤੋਂ ਘੱਟ ਨਹੀਂ ਕਹਿੰਦਾ ਕੋਈ।
ਅੱਛਾ ਜੀ, ਤੇ ਬਈ ਤੂੜੀ ਦਾ ਰੇਟ ਤਾਂ ਇਹੀ ਆ ਹੁਣ।
ਉਹ ਫਿਰ ਲਿਹਾਜ਼ ਤਾਂ ਸੋਚੀ ਦੀ ਹੁੰਦੀ ਆ ਬੰਦੇ ਦੀ।
ਤੇ ਆਲੂ ਅੱਜ ਕੱਲ੍ਹ ਕਿਹੜੀਆਂ ਨੇ, ਤੂੰ ਇਹ ਰਿਸ਼ਤੇਦਾਰ ਨੂੰ ਠੋਰ ਕੇ ਦੇਖ ਲਿਆ ਕਰ, ਪਰ ਮਿਲੀ ਜਾਵੇ।
ਉਹ ਰਿਸ਼ਤੇਦਾਰ ਵੀ ਇਹੋ ਜਿਹੇ ਨੇ।
ਤੇਰੇ ਵਰਗੇ ਨੇ ਉਹ ਵੀ ਸਾਰੇ ਮੈਂ ਤਾਂ ਤਾਕੜੇ ਨੇ ਤੇਰੇ ਵਾਂਗੂ।
ਹੈ
ਤੂੰ ਤਾਂ ਆਪ ਰਾਜਾ ਬੰਦਾ ਯਾਰ, ਤੂੰ ਦਸ ਝੋਟੀਆਂ ਹੋਰ ਲੈ ਖੜਾ ਦੇ ਇੱਥੇ।
ਹਾਂ ਇਹ ਤਾਂ ਹੈਗਾ।
ਨਾਲੇ ਮੈਂ ਤਾਂ ਐ ਸੁਣਿਆ ਤੇਰੇ ਸਹੁਰੇ ਵੀ ਖਾਸੇ ਤਕੜੇ ਨੇ, ਉਹਨਾਂ ਤੋਂ ਦੇਖ ਕੇ ਦੋ ਚਾਰ ਟਰਾਲੀਆਂ ਲੈ ਲੈ ਤੂੰ।
ਹਾਂ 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 ਯਾਰ ਮੈਂ ਆਹ ਗੱਲ ਨਹੀਂ ਸੋਚੀ ਹੈਗੀ।
ਲਾਹੌਰ ਹੁਣ ਸਹੁਰੇ ਕਦੋਂ ਕਦੋਂ ਕੰਮ ਆਉਣਗੇ?
ਮੈਂ ਰਮਨ ਨੂੰ ਨਾ ਕਹਿ ਕੇ ਦੇਖਾਂ, ਕਹਿ ਦੂਗੀ ਘਰੇ ਗੱਲ ਕਰ ਲੂ।
ਦੇਖ ਕੇ ਕੁਛ ਨਹੀਂ ਹੁੰਦਾ, ਬਾਹਲਾ ਜ਼ੋਰ ਪਾਲੂ, ਹੋਰ ਕੀ ਆ, ਹੁਣ ਕੁੜੀਆਂ ਥੋੜੀ ਜਵਾਬ ਦੇਣਗੇ।
ਨਹੀਂ ਫਿਰ ਪ੍ਰਾਹੁਣਾ ਤਾਂ ਫਿਰ ਕਰ ਹੀ ਲੂ, ਤੈਨੂੰ ਪਤਾ ਪ੍ਰਾਹੁਣਾ ਦਾ ਟੇਢਾ ਫਿਰ।
ਤੂੰ ਐਂ ਕਰ, ਜੇ ਮੈਨੂੰ ਤੇਰਾ ਪਤਾ ਅਣਖੀ ਤੂੰ ਤਾਂ ਪੂਰਾ ਵਧੀਆ, ਤੂੰ ਉਹਨਾਂ ਨਾਲ ਵੀ ਜਾ ਉੱਥੇ, ਤੂੰ ਲਈ ਜਾ ਜਾ ਕੇ ਬਸ, ਪੁੱਛਣਾ ਕੀ ਹੁੰਦਾ ਸਹੁਰੇ ਤੋਂ।
ਹਾਂ
ਹੋ
ਮੈਨੂੰ ਆਇਆ ਮੈਂ ਕਿਹਾ ਤੇਜੀ ਜਿਹੀ ਕਿਹਨਾਂ ਪੁੱਛ ਲੈਂਦੇ, ਆਪਦੀ ਇੱਜ਼ਤ ਆਪਦੇ ਹੱਥ ਹੀ ਹੁੰਦੀ ਹੈ।
ਨਾ ਤੇਜੀ ਦੂਜੇ ਨੂੰ ਸਹੁਰਿਆਂ ਮੂਹਰੇ ਤੇ ਯਾਰ, ਪ੍ਰਾਹੁਣੇ ਮੂਹਰੇ ਥੋੜੀ ਤੇਜੀ ਹੋਊ, ਪ੍ਰਾਹੁਣਾ ਤਾਂ ਪ੍ਰਾਹੁਣਾ ਹੀ ਹੈ।
ਕਿਤੇ ਮੇਰੇ ਸਾਲ ਦੀ ਸਾਰੀ ਬਣੀ ਬਣਾਈ ਨਾ ਵਿਗੜ ਜੇ,
ਲਾ ਕੇ ਦੋ ਪੈਗ ਫੂਕ ਮਾਰਦੀ ਫੇਰ ਇਹ ਕੀ ਰੋਲੇ ਵਾਲੀ ਗੱਲ ਹੈ ਕੋਈ।
ਦਲੇਰੀ ਤਾਂ ਆਜੂ ਹਨਾ।
ਮੈਂ ਤਾਂ ਹੀ ਤਾਂ ਕਹਿਣਾ ਪਹਿਲਾਂ ਲਾ ਕੇ ਜਾਈਂ ਇੱਥੋਂ ਦੋ ਘੁੱਟ।
ਪਰ ਮੈਂ ਕਹਿਣਾ ਤੂੰ ਮੇਰੇ ਨਾਲ ਚੱਲ
ਨਾ ਆਪਾਂ ਤਾਂ ਇਹ ਕੰਮ ਚਾਹੁੰਦੇ ਨਹੀਂ ਬਈ, ਐਵੇਂ ਤੈਨੂੰ ਕਹਾਂ ਆਪਾਂ ਤਾਂ ਡੰਗਰਾਂ ਦਾ ਕੰਮ ਗਾਹਾਂ ਮੈਂ ਵੇਚਣੀਆਂ ਨੇ ਕਈ ਗਾਈਆਂ ਨਾ ਅੜੀਆਂ ਖੜੀਆਂ ਨੇ।
ਯਾਰ। ਮੈਂ ਤਾਂ ਲਵੀ ਐਂ ਕਹਿਣਾ, ਹੁਣ ਉਹਨਾਂ ਤੋਂ ਕਿਹੜਾ ਮੈਂ ਫ੍ਰੀ ਚੱਕ ਲਿਆਉਂਗਾ, ਉਹਨਾਂ ਵੀ ਤਾਂ ਮੂੰਹ ਮੱਥਾ ਮੈਨੂੰ ਝੁਲਸਣਾ ਪਊਗਾ।
ਓ ਯਾਰ ਹੁਣ ਸਹੁਰਿਆਂ ਤੋਂ ਥੋੜੀ ਦੂਰ ਰੁਪਈਆਂ ਦੇ ਲਏਗਾ, ਫਿਰ ਇਹ ਜਿਹਾ ਤੇਰਾ ਰੋਬ ਆ ਉੱਥੇ, ਜੇ ਟੱਟੂ ਦਾ ਰੋਬ ਆ।
ਤੂੰ ਮੇਰੇ ਤੂੰ ਮੇਰੀ ਗੱਲ ਸੁਣ ਯਾਰ, ਤੂੰ ਹੋਰ ਨੂੰ ਰਹਿਣ ਦੇ, ਤੂੰ ਆ ਜਿਹੜੇ ਮੇਰੇ ਚਾਰ ਹੈਗੇ ਨੇ ਇਹ ਵੀ ਵਿਕਾ ਦੇ ਮੇਰੇ।
ਇਹਨਾਂ ਨੂੰ ਕਿਹੜਾ ਲੈਂਦਾ ਖੋਲੇ ਨੂੰ,
ਉਦੋਂ ਤਾਂ ਤੂੰ ਦਵਾ ਕੇ ਲਿਆਇਆ ਸੀ ਕਿ ਤਾਂ ਹੀਰੇ ਨੇ ਹੀਰੇ ਅੱਗੇ।
ਉਦੋਂ ਤਾਂ ਸੋਨਾ ਤੀ ਇਹ, ਹੁਣ ਤਾਂ ਮਿੱਟੀ ਐ ਇਹ। ਹੱਟ ਤਾਂ ਕੱਢੇ ਪਏ ਨੇ, ਤੂੜੀ ਨਹੀਂ ਪਾਈ ਕੋਈ, ਦਾਣਾ ਨਹੀਂ ਪਾਇਆ ਕਦੇ ਇਹਨਾਂ ਨੂੰ।
ਉਹ ਫਿਰ ਤੂੜੀ ਹੁਣ ਹੈ ਹੀ ਨਹੀਂ ਸੀ, ਤੂੜੀ ਪਾਵਾਂ ਕਿੱਥੋਂ ਮੈਂ? ਰੌਲਾ ਤਾਂ ਮੇਰਾ ਸਾਲਾ ਤੂੜੀ ਦੀ ਆ।
ਯਾਰ ਮੈਨੂੰ ਲੱਗ ਗਿਆ ਪਤਾ, ਮੈਂ ਤੇਰੇ ਬਾਰੇ ਗਲਤੀ ਸੁਣ ਲਿਆ, ਉਹ ਤਾਂ ਅਣਖੀ ਆ, ਉਹ ਤਾਂ ਜਿਹੜੇ ਕਹਿਤੀ ਗੱਲ ਕਹਿਤੀ, ਉਹੀ ਘਰੇ ਦਾਰੂ ਪੀ ਕੇ ਲੱਤਾਂ ਮਾਰਨ ਜੋਗੀਆਂ ਬੁੜੀਆਂ ਦੇ।
ਕੀ ਕੀ ਕਹਿਣਾ ਤੂੰ?
ਹੁਣ ਤੇਰੇ ਕਣ ਕਣ ਸਹੁਰਿਆਂ ਤੋਂ ਲੈ ਕੇ ਦਿਖਾ ਤੂੜੀ ਐ, ਇੰਨੀ ਹਿੰਮਤ ਹੈ।
ਲੈ ਫਿਰ ਐਂ ਕਰ, ਕੱਲ ਨੂੰ ਸਹੀ।
ਅੱਛਾ ਜੀ,
ਕਿੰਨੀਆਂ ਟਰਾਲੀਆਂ ਲੈ ਕੇ ਆਵਾਂ ਦੱਸ?
ਇੱਕ ਅੱਧੀ ਲਈ, ਹੋਰ ਤਾਂ ਤੂੰ ਕਿੰਨੇ ਕੁ ਲਏਗਾ?
ਦਸ ਟਰਾਲੀਆਂ ਲਿਆਉਂਗਾ।
ਅੱਛਾ ਜ਼ਬਾਨ ਵਾਲੀ ਗੱਲ ਹੈ ਆ ਦੇ ਉਹ ਦਵਾ ਮੈਂ ਤੋਕੜ ਗੱਭਣੀ ਫਿਰ ਤੈਨੂੰ ਇੱਕ।
ਹਾਂ ਜ਼ਬਾਨ ਆ ਬਸ ਕਹਿਤਾ ਤੈਨੂੰ। ਨਾ ਨਾ, ਕਿਹਾ ਜੇ ਆਪਾਂ ਯਾਰ ਮੇਰੀ ਗੱਲ ਸੁਣ, ਤੂੜੀ ਆ ਗਈ, ਆਪਾਂ ਗਾਈ ਵੀ ਲਿਆਵਾਂਗੇ।
ਹੁਣ ਲੈ ਤਾਂ ਹੁਣ ਟਾਲੀਆਂ ਲੈ ਲੈ ਯਾਰ। ਹੈਂ?
ਆਪਾਂ ਕਾਹਲ ਨਹੀਂ ਕਰਦੇ, ਡੰਗਰ ਪਸ਼ੂ ਆਪਾਂ ਦੇਖ ਕੇ ਲਿਆਵਾਂਗੇ ਟਕਿਆਈ ਨਾਲ।
ਉਹ ਤਾਂ ਤੈਨੂੰ ਮਾੜਾ ਡੰਗਰ ਨਹੀਂ ਕਹਿੰਦਾ, ਇਹ ਵੀ ਤੇਰੇ ਸਿਰੇ ਦੀਆਂ ਨੇ।
ਬਾ ਬਾ ਕੋਈ ਨਾ, ਮੈਂ ਕਰਦਾ ਗੱਲ, ਚੱਲ ਠੀਕ ਹੈ।
ਅੱਛਾ ਹਾਂ, ਇਹਦੇ ਦੀਆਂ ਲੱਖ ਲੱਖ ਦੀਆਂ ਵਿਕਣੀਆਂ, ਤੂੰ ਖੜ ਜਾ ਸਾਲ ਇੱਕ।
ਮੈਂ ਕਹਿਣਾ ਹੁਣ ਮਾਰਿਆ, ਮੈਨੂੰ ਪਤਾ ਸਾਡੀ ਜਾਣ
ਹਾਂ, ਮੈਂ ਤਾਂ ਸਮਾ ਗਿਆ ਨਾਲ ਆ ਗਿਆ।
ਦਾ ਘਟੀ ਘਟੀ ਜਾਂਦੀ ਉਹਦੇ ਨਾਲ ਉਹਦੇ ਨਾਲ।
ਹਾਂ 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 ਹਾਂ, ਮਾੜਾ ਗੁਆਂਢੀਆਂ ਨੇ ਗਿਆ ਸੀ, ਆ ਗਿਆ ਮੈਂ। ਭਾਈ ਮੈਂ ਸੀ ਮੈਂ ਯਾਰ ਪਤਾ ਨਹੀਂ ਕੀ ਹੋ ਗਿਆ।
ਆ ਗਿਆ ਲੈ।
ਹਾਂ ਹਾਂ ਜੀ, ਕੀ ਹੋ ਗਿਆ?
ਉਹ ਆਹ ਦੇਖੀ ਗੁਰੀ ਯਾਰ, ਡੰਗਰਾਂ ਇਹਨੂੰ ਪਤਾ ਨਹੀਂ ਯਾਰ, ਇਹ ਸਿਰ ਜਿਹਾ ਸਿੱਟ ਲੈਂਦੇ ਥੋੜੇ ਟਾਈਮ ਬਾਅਦ।
ਪਾਉਣਾ ਕੀ ਇਹਨਾਂ ਨੂੰ?
ਪਾਉਣ ਤਾਂ ਪਾਣੀ ਪੀਂਦੀਆਂ ਨੇ ਤਿੰਨ ਟਾਈਮ।
ਹੋਰ ਤੂੜੀ ਤਾੜੀ ਕਾ ਕੁੱਖ ਜਮਾ ਨਹੀਂ
ਤੂੜੀ ਕਾਹਨੂੰ ਹੁਣ ਦੁੱਖ ਛੇੜਦਾ
ਐ ਚੱਕਣੀਆਂ ਫਿਰ ਸਿਰ ਸਿਰ ਹਨਾ। ਇਹ ਉਹੀ ਗੱਲਾਂ ਤੇਰੀਆਂ ਵੀ ਆ ਸਾਰੀ
ਨਾ ਮੜਾ ਦੇਖ ਲੈ ਕੋਈ એનર્ਜੀ ਨੂਰਜੀ ਨੂੰ ਦੇ ਦੇ, ਮੈਂ ਕਿਹਾ ਕੁਛ ਮਾੜਾ ਸਰੀਰ ਚ ਵਗ ਜੇ ਇਹਨਾਂ ਦੇ।
ਇਹਦਾ ਇਹਦਾ ਤਾਂ ਸਾਰੀ ਡਾਊਨ ਕਰ ਰੱਖੇ ਨੇ,
ਉਹ ਬਸ ਆ ਤੂੜੀ ਦੀ ਘਾਟ ਜੀ ਪੈ ਗਈ ਸੀ, ਮਹੀਨਾ ਕੁ ਹੋ ਗਿਆ।
ਐ ਤਾਂ ਨਹੀਂ ਕੰਮ ਚੱਲਣਾ ਤੇਰੇ ਯਾਰ।
ਉਹ ਬਾਜਰਾ ਬੀਜਿਆ ਹੋਇਆ, ਮੈਂ ਕਿਹਾ ਚੱਲ ਇਤਨੇ
ਬਾਜਰਾ ਤਾਂ ਕਹਿੰਦੇ ਮਹੀਨੇ ਨੂੰ ਹੋ ਜਾ ਕੇ ਵੱਢਣ ਵਾਲਾ।
ਉਹ ਫਿਰ ਕੋਈ ਇਹੀ ਜੀ ਦੇ ਦੇ ਕੋਈ ਗੋਲੀ ਗਾਪਟਾ ਮੇਰਾ ਸਾਲਾ, ਵੀ ਇਹਨਾਂ ਦਾ ਢਿੱਡ ਭਰੀ ਰਹੇ, ਸਾਰਾ ਦਿਨ ਆਫਰੀਆਂ ਰਹਿਣ।
ਐ ਤਾਂ ਫਿਰ ਇਹਨਾਂ ਨੂੰ ਫੀਡ ਫੂਡ ਲੈ ਲੈ ਕਿਤੇ ਕੁਛ ਹੋਰ ਫੀਡ ਫੂਡ ਲਿਆ ਇਹਨਾਂ ਨੂੰ, ਦੁੱਧ ਦੱਧ ਦੇਣਗੀਆਂ।
ਕੱਲੀ ਫੀਡ ਕੀ ਕਰੂਗੀ?
ਇਹਦਾ ਹਟਾ ਦੀਆਂ ਹੋਣਗੀਆਂ ਦੁੱਧ ਦੱਧ ਤੋਂ ਵੀ ਕਿਹੜਾ ਦੁੱਧ
ਇੱਕ ਉਧਰ ਬੈਠੀ ਨੇ, ਆ ਤੈਨੂੰ ਦਿਖਾਵਾਂ। ਆਹ ਦੇ ਡਾਕਟਰ ਦੇਖੀ, ਆਹ ਤਾਂ ਜਮੇ ਨਹੀਂ ਆ, ਹੁਣ ਉੱਠ ਖੜੀ ਤੈਨੂੰ ਦੇਖ ਕੇ ਵੀ ਟੀਕਾ ਟੂਕਾ ਲਾਊਗਾ ਕੋਈ।
ਉਹ ਕਿਹਾ ਹੈ ਤੇਰੀਆਂ ਸਾਰੀਆਂ ਮੈਂ ਇਹਦਾ ਕੁਝ ਵੀ ਨਹੀਂ ਹੈਗਾ ਇਹਨਾਂ ਦੇ ਅੰਦਰ ਤਾਂ। ਤੂੰ ਜ਼ਮੀਨ ਲੈ ਹੱਡ ਕੱਢ ਰੱਖੇ ਨੇ ਇਹਨਾਂ ਦੇ।
ਓਏ ਹੱਡ ਤਾਂ ਇਹ ਰਵਈ ਇਹ ਜਾ।
ਕਾਹਨੂੰ ਆ ਰਵਾ ਇਹ ਜਾ ਬਾਬਾ ਤੇ ਦਾ ਪਾਪ ਖੱਟੇਗਾ ਇਹਨਾਂ ਦਾ। ਖੋਲ ਦਿਆ ਕਰ ਆ ਲਾ ਦੇ ਸੰਗਲ ਜੇ, ਖੋਲ ਦੇ ਖੋਲ ਦੇ।
ਮੈਂ ਤਾਂ ਇਹ ਕਿਹਾ ਸੀ, ਮੈਂ ਤੂੜੀ ਤਾੜੀ ਹੈਗੀ ਆ ਜੀ ਕਿਸੇ ਪਾਸੇ ਮਿਲ ਜੇ ਆਪਾਂ ਨੂੰ।
ਤੂੜੀ ਦਵਾ ਦਿੰਦੇ ਛੇ ਹਜ਼ਾਰ ਨੂੰ ਟਰਾਲੀ।
ਉਹਦਾ ਉਹੀ ਮਜ਼ਾਕ ਕਰਦਾ ਤੂੰ।
ਤੂੜੀ ਵਾਲੇ ਤਾਂ ਬੰਦੇ ਬਥੇਰੇ ਆਪਣੇ ਕੋਲੇ।
ਦਵਾਈ ਦਵੂਈ ਦੇ ਦੇ ਫਿਰ ਇਹਨੂੰ ਕੋਈ।
ਦਵਾਈ ਫਿਰ ਦਵਾਈ ਹੁਣੇ ਢਿੱਡ ਥੋੜੀ ਭਰੂ ਦਵਾਈ ਇਹਨਾਂ ਦਾ। ਇਹਦਾ ਜੇ ਤੂੰ ਕੋਈ ਬਿਮਾਰ ਬਮੂਰ ਆ ਤਾਂ ਦੱਸ ਵੀ ਕੋਈ ਟੀਕਾ ਟੱਲਾ ਲਾ ਦਿੰਦੇ ਆਪਾਂ।
ਮੈਂ ਕਹਣਾ ਜਿਵੇਂ ਹੁਣ ਬੰਦਿਆਂ ਨੂੰ ਹੁੰਦਾ ਲਿਕੜ ਖਰਾਕ ਹੁੰਦੀ ਹੈਗੀ, ਪਾਣੀ 'ਚ ਪਾ ਕੇ ਦੋ ਬੂੰਦਾਂ, ਉਹੇ ਜਿਹਾ ਕੁਛ ਕਰਦੇ ਵੀ ਢਿੱਡ ਢੁੱਡ ਮਾੜਾ ਮੋਟਾ ਕੱਢ ਲਾਣਾ।
ਹਾਂ ਹਾਂ ਲੈ ਢਿੱਡ ਕੱਢ ਲਿਆ ਬਾਬ ਤੇਰੇ, ਉਹੀ ਗੱਲਾਂ ਤੇਰੀਆਂ ਵੀ। ਆ ਜਾ ਤੂੜੀ ਤਾੜੀ ਦਵਾਵਾਂ ਤੈਨੂੰ।
ਚੱਲ ਤੂੰ ਐਂ ਕਰ ਡਾਕਟਰ ਫਿਰ ਕੋਈ ਦੇਖ ਦਵਾਈ ਦਵੂਈ ਇਹਨਾਂ ਲਈ ਵੀ ਮਾੜਾ ਮੋਟਾ ਇਹਨਾਂ ਦੇ ਢਿੱਡ ਜਾ ਭਰ ਜਾ ਕਰੇ।
ਹੂੰ ਦਵਾਈ ਤਾਂ ਦੇਖ, ਮੇਰੀ ਗੱਲ ਸੁਣ, ਬਿਮਾਰ ਬਮੂਰ ਨੂੰ ਦਵਾਈ ਹੁੰਦੀ ਹੈ। ਹੁਣ ਇਹਨਾਂ ਨੂੰ ਕਿਹੜੀ ਦਵਾਈ ਦੇ ਦੀ ਆਪਾਂ? ਇਹਨਾਂ ਨੂੰ ਤੂੰ ਪਾ ਤਾਂ ਸੀ ਇਹਨਾਂ ਨੂੰ ਕੁਛ।
ਉਹ ਇਹ ਵੀ ਭੁੱਖ ਨਾਲ ਹੁਣ ਬਿਮਾਰ ਹੀ ਹੋਏ ਪਏ ਨੇ ਯਾਰ, ਕਿਉਂ ਟਿੱਚਰਾਂ ਕਰਦਾ।
ਚੱਲ ਕੋਈ ਨਹੀਂ, ਆਥਰੇ ਮੈਂ ਗੋਲੀ ਵਾਲੀ ਦੇ ਜੂ ਤੈਨੂੰ ਇੱਕ ਅੱਧੀ।
ਮੈਂ ਬਾਕੀ ਤੂੜੀ ਤਾੜੀ ਦਾ ਕਰ ਲੂ ਮਹੀਨੇ ਕੁ ਤੱਕ, ਡੇਢ ਮਹੀਨੇ ਤੱਕ ਹੱਲ, ਉਦੋਂ ਤੱਕ ਮਾੜਾ ਜਿਹਾ ਸਹਾਰਾ।
ਇਹਨਾਂ ਤਾਂ ਮੈਪਲੀ ਮੂਪਲੀ ਫੀਡ ਲਿਆ ਕੇ ਤੇ ਮਾੜੀ ਮੋਟੀ ਚਾਰ ਇਹਨੂੰ ਵਧੀਆ ਬਣੇ ਗੱਲ ਇਹਨਾਂ ਦੀ। ਇਹਦਾ ਤੂੰ ਜਮੀ ਖਤਮ ਕਰ, ਲਿਫਾਫੇ ਬਣਾ ਰੱਖੇ ਇਹਨਾਂ ਦੇ ਤਾਂ। ਕੀ ਕਿਹੜਾ ਦਿੰਦੀਆਂ ਹੋਣਗੀਆਂ ਨੇ ਏਕੜੂ ਇਹ ਕੱਟਾ ਹੋਏਗਾ ਉਹ ਸਤਾਰਾਂ ਸਤੂਰਾਂ ਸੌ ਦਾ ਕੱਟਾ।
ਓਏ ਉਹਦੇ ਵੀ ਪੈਸੇ ਲੱਗਣਗੇ, ਕਿੰਨੇ ਕੁ ਦਾ ਗੱਟਾ ਉਹ?
ਇਹਨਾਂ ਦੇ ਤਾਂ ਤੇਰੇ ਡੰਗਰੇ ਦੇਖ ਕੇ ਮੈਨੂੰ ਇਹ ਲੱਗਦਾ ਹਫ਼ਤੇ ਹੀ ਚੱਲੂ।
ਚੱਲ ਦੇਖਦੇ ਆ, ਕੋਈ ਨਾ ਮੈਂ ਹੱਲ ਕਰਦਾ ਤੂੜੀ ਦਾ।
ਹਾਂ ਤੂੜੀ ਤਾੜੀ ਦਾ ਕਰ ਲਾ ਹੱਲ।
ਚੰਗਾ।
ਗਾਹਾਂ ਦੀ ਬੈੜੀਆਂ ਤਾਂ ਐਂ ਰੱਖ ਰੱਖੀ ਨੇ ਮੇਰੇ ਸਾਲ ਨੇ, ਜਿਵੇਂ ਗਿੱਲ ਡੈਰੀ ਫਾਰਮ ਹੁੰਦਾ ਚੋਦਾ ਬਣਿਆ ਰੱਖਣ ਦਾ।
ਉਹ ਕਿਹੜੇ ਲਾਏ ਨਹੀਂ ਇਹਦੇ ਸਾਰਾ ਕੱਖ ਨਹੀਂ।
ਸਾਰਾ
ਮੇਰੀ ਮੇਰੀ ਗੱਲ ਇੱਕ ਹੋਰ ਸੁਣ ਲੈ ਨਾਲੇ।
ਹਾਂ।
ਵੈਸੇ ਤਾਂ ਆਪਾਂ ਤੁਸੀਂ ਝਿਪਦੇ ਨੇ, ਇਹੀ ਜੀ ਗੱਲ ਨਹੀਂ, ਪਰ ਉਹ ਸੁਭਾਅ ਜਿਹਾ ਨਾ ਜਿਹੜਾ ਇਹਨਾਂ ਦਾ, ਉਹ ਰੁੱਖਾ ਜਿਹਾ ਮੜਾ ਜਿਹਾ। ਵੀ ਆਪਾਂ ਹਿਸਾਬ ਦੇ ਨਾਲ ਗੱਲ ਕਰਨੀ ਆ। ਦਸ ਪੰਦਰਾਂ ਟਰਾਲੀ ਆਪਾਂ ਤੂੜੀ ਦੀਆਂ ਲੈਣੀਆਂ ਨੇ,
ਚਲ ਮੈਂ ਤੇਰੇ ਨਾਲ ਲਹਾ ਤੂੰ ਦੋ ਕੁ ਮੇਰੇ ਵੀ ਕਰਾ ਦੀ।
ਤਿੰਨ ਲੈ ਲਈ ਤੂੰ, ਜੇ ਪੰਦਰਾਂ ਮਿਲ ਗਈਆਂ ਉਹ ਤੇਰੇ ਸਾਰੇ ਮੜਾ ਜਿਹਾ।
ਯਾਰ
ਤੂੰ ਵੀ ਥੋੜਾ ਇਮੋਸ਼ਨ ਕਰਨਾ, ਠੀਕ ਆ? ਉਹਨਾਂ ਨੂੰ ਇਮੋਸ਼ਨਲ, ਸਮਝ ਗਿਆ?
ਨਾ ਨਾ ਕੋਈ ਨਾ ਕੋਈ ਨਾ ਕੋਈ ਨਾ
ਬਸ ਠੀਕ ਹੈ।
ਮੈਂ ਕਹਾਂ ਬੈਠੇ ਨੇ ਹੋਰ
ਬੈਠੇ ਨੇ ਬੈਠੇ ਨੇ, ਦੇਖ ਲੈ, ਮੈਂ ਤਾਂ ਹੀ ਤਾਂ ਤੈਨੂੰ ਕਿਹਾ।
ਮਸ਼ੀਨ ਚਲਾਉਂਦੇ ਨੇ, ਇੰਜੇ ਖੜੇ ਨੇ, ਐ ਕੰਮੇ ਕੰਮ ਨਿਬੜੂ? ਇੰਨਾ ਬਾਹਰ ਤੂੜੀ ਦਾ ਕੰਮੇ ਕਰਾਂਗੇ ਆਪਾਂ। ਹੂੰ
ਉਹ ਬਾਪੂ, ਤੂੰ ਕਿਉਂ ਉਹਨਾਂ ਨੂੰ ਭਜਾਣ ਦੀ ਮਸ਼ੀਨਾਂ ਨੂੰ? ਪਹਿਲਾਂ ਮੈਂ ਮਸਾਂ ਲੈ ਕੇ ਆਇਆ, ਉੱਥੇ ਜਾ ਖੜਨਾ ਉਹਨਾਂ ਦੇ।
ਐ ਨਹੀਂ ਤੂੜੀ ਮੰਨਦੀ ਮੈਂ ਆਪਾਂ, ਮੈਂ ਮਸ਼ੀਨ ਇੱਕ ਹੋਰ ਲਾਉਣੀ ਪਊ। ਇੰਨੀ ਤੂੜ ਖੜਾ ਕੰਮੇ ਨਿਬੜੂ ਕੰਮੇ ਆਪਣਾ ਕੰਮ।
ਓਏ, ਉਹ ਮੈਨੂੰ ਮੁੰਡੇ ਜਾਣਦੇ ਨੇ, ਉਹ ਸਾਰਾ ਕੁਝ ਪਿਆ ਹੋਇਆ ਹੈ।
ਚਾਹ ਪਾਣੀ ਪਿਆ ਉਹਨਾਂ ਨੂੰ?
ਤੂੰ ਕਾਹਨੂੰ ਐਂ ਭੜਕਿਆ ਫਿਰਦਾ ਐ?
ਥਰਮੋਸ ਤਾਂ ਆ ਪਈ ਆ ਚਾਹ ਵਾਲੀ।
ਓਏ ਆਪੇ ਪੀ।
ਉਹਨਾਂ ਚਾਹ ਚਾਹ ਪਿਆ ਗਿਆ, ਮੈਂ ਘਰੇ ਜਾ ਕੇ ਆਉਣਾ। ਗੌਰ ਰੱਖੀ ਤੂੰ, ਆ ਮੋਬਾਈਲ ਨਹੀਂ ਟੁੱਟਾਂ ਜਾਂ ਮਰ ਜਾਂਦਾ।
ਓਏ ਕੋਈ ਨਹੀਂ,
ਅੱਛਾ, ਟਰਾਲੀ ਪਰਾ ਉਰਾ ਕਰ ਦੇਣਗੇ ਕੋਈ ਤੂੜੀ ਦੀ।
ਉਹ ਨਹੀਂ, ਮੇਰੀ ਗੌਰੀ ਐ। ਤੂੰ ਮੇਰੀ ਗੱਲ ਸੁਣ ਲੈ, ਬਾਲਾ ਉਹਨਾਂ ਦੇ ਉੱਤੇ ਗੇੜੇ ਜਿਹੇ ਨਾ ਮਾਰ, ਉਹਨਾਂ ਨੂੰ ਨਾ ਭਜਾ ਦੀ।
ਸੱਤ ਹਜ਼ਾਰ ਦੀ ਟਰਾਲੀ ਬਣ ਜਾ ਤੂੜੀ ਦੀ ਹੁਣ।
ਉਹ ਕੋਈ ਨਹੀਂ, ਫਿਰ ਮੇਰੀ ਗੌਰ ਐ, ਗੌਰ ਐ ਮੇਰੀ।
ਹਾਂ, ਮੈਂ ਜਾ ਕੇ ਆਉਣਾ। ਹਾਂ, ਗੌਰ ਰੱਖੀ।
ਕੋਈ ਨਹੀਂ, ਐਂ ਕਰ, ਤੂੰ ਖੜੇ ਦਸ ਮਿੰਟ ਵੜ ਜਾ, ਪਹਿਲਾਂ ਮੰਮੀ ਗਈ ਹੋਈ ਐ, ਉਹਨੂੰ ਆ ਜਾਂਦੇ ਘਰੇ, ਫਿਰ ਨਾਲ ਚਾਹ ਚੱਕ।
ਚਾਹ ਪਾਣੀ ਕਰਾ ਲਿਓ ਮੈਨੂੰ, ਟਾਈਮ ਚਾਹ ਪਾਣੀ ਦਾ ਹੋਇਆ ਪਿਆ।
ਉਹ ਫਿਰ ਉਹਨੂੰ ਘਰੇ ਤਾਂ ਆ ਜਾਂਦੇ, ਬਹਿ ਜਾ ਤੂੰ ਦਸ ਮਿੰਟ। ਆ ਪ੍ਰਾਹੁਣਾ ਆ ਗਿਆ ਮੈਨੂੰ ਲੱਗਦਾ ਬਾਪੂ।
ਲੱਗਦਾ ਤਾਂ ਉਹੀ ਹੈ, ਨਾਲ ਮੁੰਡਾ ਹੋਰ ਹੈ।
ਹੈਂ, ਸੀਜ਼ਨ ਚ ਕਿਵੇਂ ਗੇੜਾ ਮਾਰ ਲਿਆ ਨੀ ਉਰੇ?
ਆ ਵੀ ਗਏ ਅਮਨ। ਮੈਂ ਰਮਨ ਨੂੰ ਕਿਹਾ ਸੀ ਮੈਂ ਖੇਤ ਹੀ ਭੇਜ ਦਿਓ, ਮੈਂ ਸਿੱਧਾ ਖੇਤ ਹੀ ਆਨਾ। ਹੋਰ ਜੀ, ਸਤਿ ਸ੍ਰੀ ਅਕਾਲ ਜੀ।
ਅੱਛਾ, ਬੈਠੋ।
ਹਾਂ, ਸੱਚੀ ਗੱਲ ਪੁੱਤ, ਹੋਰ ਠੀਕ ਹੈ?
ਹੋਰ ਜੀ, ਠੀਕ ਠਾਕ? ਹੋਰ
ਹੋਰ
ਹੋਰ ਭਾਈ
ਅਮਨ
ਠੀਕ ਹੈ?
ਠੀਕ ਹੈ।
ਬਹਿ ਜਾ ਕੇ
ਬਹੁਤ ਵਧੀਆ ਵਧੀਆ। ਬਹਿ ਜਾਓ ਬਹਿ ਜਾਓ, ਵਧੀਆ ਜੀ ਵਧੀਆ, ਬਹਿ ਜਾਓ।
ਬਹਿ ਜਾ ਪੁੱਤ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਉਰੇ ਬਹਿ ਜਾ।
ਬੈਠੋ, ਕੋਈ ਨਾ।
ਨਾ ਬੈਠੋ, ਤੁਸੀਂ ਬੈਠੋ।
ਹੋਰ ਪੁੱਤ ਠੀਕ ਹੈ?
ਹਾਂਜੀ ਹਾਂਜੀ, ਠੀਕ ਠਾਕ ਠੀਕ ਠਾਕ ਡੈਡੀ, ਸਭ ਠੀਕ ਠਾਕ ਨੇ।
ਹੋਰ ਜਵਾਕ ਠੀਕ ਨੇ? ਉਹ ਦਾਣੇ ਫੱਕੇ ਦਾ ਨਿਬੜ ਗਿਆ?
ਦਾਣੇ ਫੱਕੇ ਦਾ ਨਮੇੜਤਾ ਸੀ, ਤੂੜੀ ਦਾ ਘਰ ਵਾਲੇ ਬਾਣ ਚੋਂ ਕਰ ਲਈ ਸੀਗੀ, ਥੋੜੀ ਬਾਅਦ ਘਾਟ ਜੀ, ਮੈਂ ਕਿਹਾ ਚੱਲ ਕਰ ਲਾਂਗੇ ਉਹਨਾਂ ਪਰਾਂ ਤੋਂ ਪੂਰੀ।
ਤੂੜੀ ਦਾ ਸਾਰਾ ਕਰਾਤੀ? ਘਰੋਂ ਆਇਆ ਹੁਣ ਤੂੰ?
ਹਾਂ, ਪਿੰਡੋਂ ਹੀ ਆਏ ਸੀਗੇ।
ਉਹ ਚਾਹ ਪਾਣੀ ਪੀਆ ਤੇ?
ਚਾਹ ਪਾਣੀ ਮੈਂ ਚੱਲ ਖੇਤ ਹੀ ਚੱਲਦੇ, ਉੱਥੇ ਬਣਾਈ ਹੋਊ ਤੁਸੀਂ।
ਕੋਈ ਨਾ ਬਣਾਓ।
ਤੂੜੀ ਦੀ ਵੀ ਪੂਰੀ ਫੁੱਲ ਖਿੱਚ ਐ ਐਤਕੀ।
ਪੂਰੀ ਪੂਰੀ ਸਾਢੇ ਤਿੰਨ ਤਿੰਨ
ਤੂੜੀ ਵੀ
ਹਾਂ
ਟਰਾਲੀਆਂ ਬਣਦੀਆਂ ਨੇ ਇੱਕ ਕਿੱਲੇ ਚੋਂ, ਤੂੜੀ ਆਮ ਆ।
ਮੈਂ ਕਹਿੰਦਾ ਕਾਂ ਨੂੰ ਕਹਿਣਾ,
ਐਤਕੀ ਲਾਂਗਾ ਵਧੀਆ ਨਾ।
ਹਾਂ,
ਪੁੱਛ ਹੀ ਨਾ ਤੂੜੀ ਦੀ ਗੱਲ ਹੀ ਨਾ ਛੇੜ ਤੂੰ।
ਮੈਂ ਕਹਿੰਦਾ ਰਾਤ ਨੂੰ ਵਢਾਈ ਹੋਵੇ ਚਾਰ ਤੇ ਵਗ ਜਾਂਦੀ ਆ।
ਆ ਉਰੇ ਦੇਖ ਲੈ, ਐ ਮੰਨ ਲੈ ਜਿਵੇਂ ਸਿਕਿਉਰਿਟੀ ਗਾਰਡ ਵਾਂਗੂ ਉਰੇ ਰਾਖੀ ਕਰ ਰਹੇ ਹੈਗੇ
ਹਾਂ,
ਉਹਦਾ ਰੇਟ ਬਹੁਤ ਹੋ ਗਿਆ ਪੁੱਤ, ਸੱਤ ਹਜ਼ਾਰ ਨੂੰ ਤੂੜੀ ਦੀ ਟਰਾਲੀ ਮੰਗਦੇ
ਟਰਾਲੀ ਪਹਿਲਾਂ ਤਾਂ ਇੱਥੋਂ ਹੈ। ਹਾਂ,
ਇਹ ਤਾਂ ਹੈ, ਸੋਨੇ ਦੇ ਭਾਅ ਹੋਈ ਪਈ ਆ ਤੂੜੀ।
ਕਹਿੰਦੇ ਨੇ, ਸੱਤ ਸੱਤ ਅੱਠ ਹਜ਼ਾਰ। ਉਹ ਤੇਜ਼ੀ ਆ ਗਈ,
ਹਾਂ, ਇਹ ਤਾਂ ਗੱਲ ਹੈਗੀ ਆ।
ਟਰਾਲੀ ਦਾ ਹੁਣ ਸਵਾਹ ਕਰਨ ਦਾ ਮੰਨ ਕੇ ਚੱਲ ਜਮੀ ਨਹੀਂ ਕੰਮ ਰਿਹਾ ਹੁਣ ਤਾਂ।
ਤੇਜ਼ੀ ਆ ਹੁਣ ਤੂੜੀ ਦੀ ਐਤਕੀ।
ਐ ਮੰਨ ਲੈ ਵੀ ਇੱਕ ਪੰਡ ਵੀ ਗਾਇਬ ਹੋ ਗਈ ਉਰੋਂ, ਐ ਮੰਨ ਲੈ ਕਿੰਨੇ ਪੰਡ ਰੁਪਈਏ ਦੀ ਗਈ।
ਹੂੰ ਹੂੰ, ਗੱਲ ਐ ਹੁੰਦਾ ਵੀ ਚੱਲ ਜੇ ਆਪਣੇ ਭਈ ਥੋੜੀ ਘਣੀ ਵੱਧ ਹੁੰਦੀ ਆ, ਚੱਲ ਐ ਕਿਸੇ ਰਿਸ਼ਤੇਦਾਰ ਦਾ ਸਾਰਿਆ ਜਾਂਦਾ ਵੀ ਪ੍ਰਾਹੁਣੇ ਠੀਕਰ ਦਾ, ਹਨਾ।
ਉਹ ਤਾਂ ਮੇਰੇ ਹਾਂ
ਚੱਲ ਹਾਂ ਹਾਂ
ਰਿਸ਼ਤੇਦਾਰੀ ਕੰਮ ਆਉਂਦਾ ਹੁੰਦਾ। ਹੁਣ ਜਿਵੇਂ ਮੇਰੇ ਮਾਸੀ ਕੇ ਨੇ,
ਹੂੰ
ਹਾਂ,
ਉਹ ਤਿੰਨ ਟਰਾਲੀਆਂ ਹੀ ਲਾ ਕੇ ਤੇਰੇ ਸਾਹਮਣੇ।
ਲੈ ਐ ਤਾਂ ਜੇ ਮੈਂ ਹੁਣ ਅਮਨ ਨੂੰ ਕਹਦੇ ਦਸ ਟਰਾਲੀਆਂ ਇਹ ਲਾ ਜੂ।
ਉਹ
ਉਹ ਆਇਆ ਫਿਰ ਰਿਸ਼ਤੇਦਾਰੀ ਕਹਿਣਾ, ਉਹਦਾ ਰਿਸ਼ਤੇਦਾਰਾਂ ਦੇ ਕੰਮ ਆਉਂਦਾ ਹੁੰਦਾ।
ਹਾਂ
ਹੁਣ ਉਹਨਾਂ ਨੇ ਲਾਤੀ ਆ ਲੈ, ਘੱਟੋ ਘੱਟ ਪੰਜ ਸੱਤ ਹਜ਼ਾਰ ਦਾ ਰੇਟ ਹੋਊਗੀ।
ਮੈਂ ਤਾਂ ਇੱਕ ਗੱਲ ਹੋਰ ਹੈ ਬਾਪੂ,
ਹਾਂ ਇਹ ਤਾਂ ਹੈਗਾ ਪੰਜ ਛੇ ਹਜ਼ਾਰ ਦਾ ਤਾਂ ਹੈਗਾ। ਚੱਲ ਇਹ ਰਿਸ਼ਤੇਦਾਰੀ ਦਾ ਕੀ ਫਿਰ ਪੈਸਾ ਹੁਣ ਚੱਟਣਾ ਪੈਸਾ ਜਦੋਂ ਰਿਸ਼ਤੇਦਾਰੀ ਮੇਨ।
ਪਤਾ ਗੱਲ ਕੀ ਹੈ ਯਾਰ, ਇਹ ਜਿਹੜਾ ਪੈਸਾ ਹੈ ਜਦੋਂ ਇਹ ਰਿਸ਼ਤੇਦਾਰੀ ਚ ਵੜ ਜੇ, ਇਹਦਾ ਕਲੇਸ਼ ਦਾ ਘਰ ਹੀ ਹੈ। ਇਹਦਾ ਹਿਸਾਬ ਕਿਤਾਬ ਨਾ ਪਿੰਡ ਪੁੰਡ 'ਚ ਹੀ ਰੱਖੇ
ਉਹ ਹੋਰ ਆ ਪੁੱਤ, ਫਰਕ ਪੈ ਜਾਂਦਾ, ਬੰਦਾ ਮਨ ਹੋਰ ਦਾ ਵਰਤਣੋਂ ਜੋ ਹਟ ਜਾਂਦਾ, ਫਿਰ ਗੱਲਬਾਤ ਦਾ ਵੱਡਾ ਫਰਕ ਪੈ ਜਾਂਦਾ ਰਿਸ਼ਤੇਦਾਰੀ ਦਾ।
ਫਰਕ। ਹਾਂ, ਉਹੀ ਤਾਂ ਗੱਲ ਹੈ, ਬਹੁਤ
ਹਾਂ,
ਉਹ ਨਹੀਂ ਫਿਰ ਬਰਤਨ ਵਾਲਾ ਵੀ ਚਾਹੀਦਾ ਜੀ ਮੂਰੇ ਮੂਰੇ ਬੰਦਾ ਬਰਤਨ ਵਾਲਾ
ਗਲਤ ਗੱਲ ਹੋ ਜਾਂਦਾ। ਹੂੰ
ਜਦੋਂ ਕੋਈ ਮਹਿੰਗਾਈ ਹੁੰਦੀ ਹੈ ਚੀਜ਼ ਦੀ ਉਦੋਂ ਹੋ ਜਾਂਦਾ ਹੈ,
ਹੋਵੇ ਨਾ।
ਹਾਂ ਇਹ ਤੇਰੀ ਗੱਲ ਗੱਲ
ਔਖਾ ਹੋ ਜਾਂਦਾ।
ਹੁਣ ਮੂਹਰੇ ਤੇ ਬਰਤਨ ਵਾਲੇ ਬੰਦੇ ਹੁੰਦੇ ਨਹੀਂ ਗਾ ਗਿਆ।
ਸਹੀ ਆ।
ਹੁਣ ਫਿਰ ਉਹੀ ਗੱਲ ਆ, ਫਿਰ ਹੁਣ ਪੜਦੇ ਫਲਾਉਣਾ ਤੂੰ। ਹੁਣ ਜੇ ਮੰਨ ਕੇ ਚੱਲ ਵੀ ਤੂੰ ਕਿਸੇ ਦੀ ਭਾਈ ਕਣਕ ਬੀਜਣ ਵਗ ਜਾਈਂ, ਆਲੇ ਦਿਨ ਮੈਂ ਕਹੀ ਮੇਰੇ ਕਣਕ ਬੀਜ ਆ, ਤੂੰ ਬੀਜਣ ਵਗ ਗਿਆ, ਤੇਲ ਆਪਦਾ ਤੇਰਾ ਟਰੈਕਟਰ ਆਪਦਾ, ਗਾਹਾਂ ਤੇਰੇ ਜਾਂਦੇ ਨੂੰ ਗਾਹਾਂ ਉੱਥੇ ਬੀਜ ਵੀ ਨਾ ਹੋਵੇ ਉਹਦੇ ਲਵੇ ਬੀ ਵੀ
ਹਾਂ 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 ਠੀਕ ਹੈ।
ਹਾਂ
ਤੇ ਫਿਰ ਤਾਂ
ਹੈ ਹੈ।
ਵਿੱਚ ਲੋਕ ਹੈਗੇ ਨੇ, ਵਿੱਚ ਹੈਗੇ ਨੇ ਲੋਕ
ਫਿਰ ਤਾਂ ਜਮਾ ਗਲਤ।
ਮੈਂ ਕਹਿੰਦਾ ਇਹ ਇਹੋ ਜਿਹੇ ਬੰਦੇ ਦੇ ਗੋਲੀ ਮਰਵਾਵੇ ਯਾਰ, ਗੋਲੀ ਦਾ ਹੱਕ ਬਣਦਾ।
ਇਹੋ ਜਿਹੇ ਹੈਗੇ ਨੇ। ਉਹ ਤਾਂ ਚੱਲ ਅੜਦੇ ਥੁੜਦੇ ਭਈ ਕਿਸ ਤੋਂ ਹੋ ਜਾਂਦਾ
ਫਿਰ
ਹੂੰ
ਪਤਾ ਗੱਲ ਕੀ ਹੈ, ਫਿਰ ਬੀਜੋ ਹੀ ਨਾ, ਨਾ ਠੇਕੇ ਦੇ ਦੋ ਵਾਹਣ, ਲੋੜ ਹੀ ਨਹੀਂ ਜਦੋਂ ਹੁੰਦਾ ਹੀ ਨਹੀਂ।
ਇਹ ਤਾਂ ਕੋਈ ਉਹ ਨਹੀਂ।
ਫਿਰ ਐ ਜੇ ਕਰਨੀ ਆ ਫਿਰ ਚੱਜ ਨਾਲ ਕਰੋ, ਨਹੀਂ ਛੇੜੋ ਹੋਣਾ,
ਹਾਂ, ਆਪਣੀ ਤਾਂ ਇਹ ਗੱਲ ਆ ਸਿੱਧੀ ਜੀ।
ਨਹੀਂ ਤਾਂ ਪੰਗਾ ਛੇੜ ਹੋਣਾ।
ਹਾਂ, ਵੀ ਫਿਰ ਕਰਤੂਤ ਖਣੇ ਦਾ ਕੀ ਫਾਇਦਾ ਹੈਗਾ ਫਿਰ? ਕਿ ਜੀ ਪੈਸੇ ਉਹਨਾਂ ਕੇ ਕੱਲ ਨੂੰ ਫੜਾ ਦਾਂਗੇ, ਆਹ ਹਜੇ ਤੱਕ ਨਹੀਂ ਆਏ, ਤੂੜੀ ਵੀ ਕਰ ਲਈ ਲੋਕਾਂ ਨੇ। ਗਲਤ ਗੱਲ ਹੈ।
ਚੱਲ ਉਹ ਤਾਂ ਭਈ ਜਿੱਥੇ ਅਗਲੇ ਦਾ ਮਾੜਾ ਮੋਟਾ ਜ਼ੋਰ ਹੁੰਦਾ ਐ ਚੱਲ ਕਰਿਆ ਵੀ ਜਾਂਦਾ ਭਈ ਇੰਨਾ ਕੁ
ਹੂੰ
ਉਹ ਇਹ ਟੱਟੂ ਦਾ ਜ਼ੋਰ ਆ ਇਹ।
ਤਾਂ। ਫਿਰ ਮੈਂ ਤਾਂ ਹੀ ਆਇਆ ਸੀ ਵੀ ਚੱਲ ਦੋ ਚਾਰ ਟਰਾਲੀਆਂ ਤਾਂ ਮੈਂ ਕਿਹਾ ਚੱਲ ਮੈਂ ਤੂੜੀ ਦੀਆਂ ਇਧਰੋਂ ਕਰ ਲੈਂਦਾ ਮੈਂ ਤੁਹਾਡੇ ਕੰਨੀਓ।
ਕਿਵੇਂ ਕਿੱਧਰੋਂ?
ਉਹ ਰਮਨ ਕਹਿੰਦੀ ਸੀ, ਕਹਿੰਦੀ ਮੈਂ ਅਮਨ ਨਾਲ ਗੱਲ ਕਰੀ ਸੀ, ਕਹਿੰਦੀ ਵੀ ਅਮਨ ਕਹਿੰਦਾ ਸੀਗਾ ਵੀ ਤੂੜੀ ਆਪਣੇ ਬਾਜੂਗੀ ਕੋਈ ਨਾ, ਕਹਿੰਦਾ ਵੀ ਦੇ ਦਾਂਗੇ ਪ੍ਰਾਹੁਣੇ ਨੂੰ ਟਰਾਲੀਆਂ।
ਨਾ ਆਪਾਂ ਤਾਂ ਕੋਈ ਗੱਲ ਨਹੀਂ ਕਰੀ ਇਹ ਜੀ।
ਨਾ ਮੈਂ ਤਾਂ ਰਮਨ ਨਹੀਂ ਭੇਜਿਆ, ਰਮਨ ਕਹਿੰਦੀ ਸੀ, ਕਹਿੰਦੀ ਵੀਰੇ ਨਾਲ ਗੱਲ ਹੋ ਗਈ ਕਹਿੰਦੀ।
ਚੱਲ ਉਹ ਫਿਰ ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਇਸ ਤਾਂ ਉਹ ਰੇਟ ਦੀ ਗੱਲ ਹੀ ਕਰੀ ਸੀ
ਉਹ ਮੈਨੂੰ ਨਹੀਂ ਦੱਸਿਆ ਕਰਿਆ ਕੋਈ, ਕਿਹਾ ਭਾਈ ਕਿਤੇ ਕੁੜੀ ਨੇ ਵੀ ਕਹਿੰਦੀ ਡੈਡੀ ਤੂੜੀ ਚਾਹੀਦੀ ਆ।
ਨਾ, ਐਂ ਤਾਂ ਗੱਲ ਹੋਈ ਤੀ ਮਹਾ ਵੀ ਐ ਕਿ ਵੀ ਛੇ ਹਜ਼ਾਰ ਰੇਟ ਚੱਲਦਾ ਹੈਗਾ, ਵੀ ਚੱਲ ਭਾਈ ਜਿੰਨੀ ਲੋੜ ਹੈਗੀ ਉਹਨੂੰ ਲਾ ਦਾਂਗੇ। ਛੇ ਦਾ ਚੱਲ ਐ ਵੀ ਚੱਲ ਸੌ ਘੱਟ ਦੇ ਤੇ ਜਈ
ਉਹ ਸਾਡੇ ਨਾਲ ਤਾਂ ਹੀ ਲਾ ਗਏ ਉਹ ਆਪਣੇ ਮੇਰੀ ਮਾਸੀ ਕੇ, ਮੇਰੇ ਮਾਸੀ ਕੇ ਤਾਂ ਹੀ ਲਾ ਗਏ ਬਈ
ਹੈ।
ਓਏ ਉਹ ਤਾਂ ਊਂ ਗੱਲ ਕਰਦਾ ਅਮਨ, ਸਮਝੀ ਸਮਝਿਆ ਨਹੀਂ ਤੂੰ ਗੱਲ ਨੂੰ,
ਉਹ। ਹਾਂ
ਨਾ ਉਹ ਆ ਗੱਲ ਨਹੀਂ ਕਰਦਾ ਮੈਂ,
ਤੂੰ ਗੱਲ ਮਜ਼ਾਕ ਕਰਦਾ ਮਜ਼ਾਕ।
ਮੈਂ ਤਾਂ ਜਮਾ ਮਜ਼ਾਕ ਨਹੀਂ
ਮੇਰੀ ਗੱਲ ਤਾਂ ਸੁਣ, ਉਰੇ ਉਰੇ ਆ, ਮਜ਼ਾਕ ਕਰਦਾ ਮਜ਼ਾਕ ਕਰਦਾ, ਮੇਰੀ ਗੱਲ ਤਾਂ ਸੁਣ।
ਇਹ ਕੰਮ ਇਹਦਾ ਦੇਖ ਪ੍ਰਾਹੁਣੇ ਮਜ਼ਾਕ ਹੀ ਨਹੀਂ। ਹਾਂਜੀ।
ਦੇਖ ਅਮਨ, ਐਂ ਥੋੜਾ ਗੱਲ ਕਰੀਦੀ ਹੁੰਦੀ ਹੈ, ਜੇ ਗੱਲ ਤੁਸੀਂ ਸਾਫ਼ ਕਹਿਣੀ ਹੈ ਮੈਨੂੰ ਉਹ ਕਹਿ ਦੋ ਨਾ। ਤੁਸੀਂ ਹੁਣ ਉਹ ਮੁੰਡੇ ਦੇ ਮੂਹਰੇ ਤਾਂ ਨਾ ਮੇਰੀ ਇੱਜ਼ਤ ਖਰਾਬ ਕਰੋ, ਤੂੰ ਤਾਂ ਜਮੀ ਲਾਹ ਪਾ ਕਰੀ ਇਹਨੂੰ ਖਸਮੋ ਮੇਰੀ।
ਓਏ ਪਤਾ ਉਹ ਫਿਰ ਤੇਰੀਆਂ ਗੱਲਾਂ ਹੀ ਕਰਨ ਲਈਆਂ ਨੇ। ਤੂੰ ਮੇਰੀ ਗੱਲ ਸੁਣ, ਸੱਤ ਹਜ਼ਾਰ ਨੂੰ ਟਰਾਲੀ ਹੋਈ ਪਈ ਐ, ਤੈਂ ਕਿ ਜਾ ਕੇ ਕਹਤਾ ਮੂੰਹ ਅੱਗੇ ਅੱਗੇ ਪੰਜ ਚਾਰ ਟਰਾਲੀ ਮੈਂ ਲੈ ਜੂੰਗਾ। ਲੈ
ਉਹ ਫਿਰ ਹੁਣ ਪ੍ਰਾਹੁਣੇ ਦਾ ਇੰਨਾ ਕੁ ਜ਼ੋਰ ਨਹੀਂ
ਉਹ ਕਾਹਦਾ ਜੋਰਾ ਤਾਂ ਹਜੇ ਮੈਂ ਪਤਾ ਨਹੀਂ ਬਾਪੂ ਕਿਵੇਂ ਚੁੱਪ ਕਰ ਗਿਆ, ਮੈਨੂੰ ਐ ਲੱਗਦਾ ਵੀ ਉਹ ਤੇਰੇ ਹੁਣ ਝੰਡ ਪਰੇਡ ਕਰਤੀ ਹੁੰਦੀ। ਉਹ ਪਤਾ ਨਹੀਂ ਕਿਵੇਂ ਚੁੱਪ ਕਰ ਗਿਆ ਅੱਜ। ਇੱਕ ਨਾਲ ਤੂੰ ਉਹਨੂੰ ਲੈ, ਪਤਾ ਨਹੀਂ ਕਿਹਨੂੰ ਹੋਰ ਲੈ ਆਇਆ।
ਕਸਮਾਂ ਘੱਟੋ ਘੱਟ ਤੂੰ ਤਾਂ ਕਹਿ ਸਕਦਾ।
ਓਏ ਆਪਣੇ ਹੱਥ ਖੜੇ ਨੇ ਬਾਈ, ਮੇਰੀ ਗੱਲ ਸੁਣ ਲੈ, ਮੈਂ ਤੇਰੇ ਕਣਕ ਬੀਜਣ ਗਿਆ ਸੀਗਾ, ਗਾਂ ਤੇਰੇ ਉੱਥੇ ਬੀਜ ਵੀ ਨਹੀਂ ਸੀਗਾ ਨਾ। ਤੂੰ ਕਹਿੰਦੇ ਮੈਂ ਤੈਨੂੰ ਰੁਪਈਏ ਕੱਲ ਨੂੰ ਪਾ ਦੂੰਗਾ, ਤੈਨੂੰ ਗੂਗਲ ਪੇ ਕਰ ਦੂੰ ਰੁਪਈਏ।
ਉਹ ਤਾਂ ਪਤਾ ਨਹੀਂ ਸਰਵਰ ਜਾਂ ਨਹੀਂ, ਉਦੋਂ ਬਾਅਦ ਚੱਲਿਆ ਭੁੱਲ ਭਾਲੇਗਾ।
ਆ ਤਾਂ ਤੂੜੀ ਵੀ ਕਰਾ ਲਈ, ਰੁਪਈਏ ਆਏ ਨੀ ਮੇਰੇ ਦਸੇ ਤੱਕ।
ਮੈਂ ਰਾਮਣ ਨੂੰ ਕਹਿਤਾ ਸੀ, ਮੈਂ ਕਰਦੀ, ਮੈਂ ਰਾਮਣ ਨੂੰ ਫੜਾਤੀ ਸੀ।
ਉਹ ਆ ਉਸੇ ਨੂੰ ਫੜਾ ਦੇ, ਬੈਂਕ 'ਚ ਲੱਗੀ ਹੋਈ ਹੈ ਨਾ ਉਹ ਰਾਮਣ।
ਚੱਲ ਚੰਗਾ ਖਸਮਾ ਹੌਲੀ ਬੋਲ।
ਆ ਹੋਰ ਨਾਲੇ ਹੋਰ ਆ।
ਲੈ ਇੱਧਰ ਆ।
ਨਾ ਮੇਰੀ ਗੱਲ ਸੁਣ ਲੈ ਭਾਈ ਆਪਣੇ
ਤੂੰ ਹੁਣ ਐਂ ਕਰ ਫਿਰ, ਦਸ ਨਹੀਂ ਪੰਜ ਟਰਾਲੀਆਂ ਦਾ ਦੇ ਦੇ ਕੇਰਾ, ਮੇਰੀ ਇੱਜ਼ਤ ਜੀ ਰਹਿ ਜੂ ਭਾਈ ਬਣ ਕੇ, ਐ ਨਾ ਕਰ।
ਜਮਾ ਹੱਥ ਖੜੇ ਨੇ,
ਫਿਰ ਪੈਸੇ ਮੈਂ ਰਮਨ ਨੂੰ ਫੜਾ ਦੂੰ ਬਾਅਦ ਚੋਂ।
ਸਿੱਧੀ ਜਿਹੀ ਗੱਲ। ਓਏ ਆ ਬੰਨੇ ਓਏ ਬਾਬਾ ਤੇਰੇ ਹੱਥ, ਰਾਮ ਨੂੰ ਫੜਾ ਦੂੰ, ਰਾਮ ਨੂੰ ਫੜਾ ਦੂੰ।
ਲੈ
ਦੋ ਲੱਖ ਰੁਪਏ ਵੀ ਦੀ ਲੰਘ ਗਿਆ ਤੂੰ, ਫੜਾ ਦੂੰ ਰਾਮਾਂ ਨੂੰ।
ਉਹ ਫਿਰ ਹੁਣ ਉਸੇ ਕੋਲ ਹੀ ਚੱਲਦਾ, ਮੇਰੇ ਕੋਲ ਤਾਂ ਤੇਰਾ ਆਉਣ ਊਣ ਲੈਣ ਵਾਲਾ ਚੱਲਦਾ ਨਹੀਂ।
ਗੱਲ ਗੱਲ ਕਰਾ ਦੇਣਾ ਫੋਨ ਤੇ ਗੱਲ ਕਰਾਈ, ਕੁੜੀ ਨਾਲ ਕਰਾਈ ਗੱਲ ਫੋਨ।
ਲੈ ਗੱਲ ਕੋਈ ਨਾ, ਹੁਣ ਗੱਲ ਆਪਣੀ ਹੁਣ ਸ- ਯਾਰ ਮੇਨ ਰਿਸ਼ਤੇਦਾਰੀ ਆ, ਆਪਾਂ ਹੁਣ ਗੱਲਾਂ ਕਰਦੇ ਚੰਗੇ ਲੱਗਦੇ ਆ ਨਾ।
ਓਏ ਯਾਰ ਇਹ ਟੱਟੂ ਦਾ ਮੇਨ ਰਿਸ਼ਤੇਦਾਰ ਮਰੇ, ਤੈਨੂੰ ਸ਼ਰਮ ਹੀ ਨਹੀਂ ਆਉਂਦੀ ਤੈਨੂੰ। ਚੌਥੇ ਦਿਨ ਆ ਜਾਣੇ, ਪਤਾ ਨਹੀਂ ਕੀ ਗੱਲ ਹੈ। ਕੁੜੀ ਨੂੰ ਉਰੇ ਛੱਡ ਜਾ ਫਿਰ ਤੂੰ, ਜੋ ਘਰ ਦਾ ਤੇਰਾ ਇੱਥੇ ਹੀ ਚੱਲਦਾ।
ਜਿਹੜਾ ਮੈਨੂੰ ਲੱਛਣ ਜਿਹੇ ਤਾਂ ਤੁਹਾਡੇ ਆਹੀ ਲੱਗਦੇ ਨੇ ਵੀ ਛੱਡ ਕੇ ਜਾਣੀ ਪਊਗੀ ਮੈਨੂੰ ਲੱਗਦਾ।
ਲੈ, ਉਹ ਮੇਰੀ ਗੱਲ ਸੁਣ ਲੈ, ਉਹਨੂੰ ਬੜਾ ਛੇੜੀ ਨਾ ਇੱਥੇ, ਤੈਨੂੰ ਕਦੇ ਦੱਸਾਂ ਗੱਲ ਮੈਂ, ਉਹ ਤੇਰੇ ਗਲ ਪਊਗਾ।
ਚੱਲ ਚੰਗਾ ਭਾਈ,
ਹੋਰ ਜੀ ਆਹ ਸਾਰਾ ਬਾਹਣ ਆਪਣਾ ਹੀ ਆ।
ਹਾਂ, ਉਹ ਉਹ ਦਰਖਤਾਂ ਤੇ ਲੈ ਕੇ ਆਦੇ ਇੱਧਰ ਆ ਰੇਹ ਖੜੇ ਆਉਂਦੇ ਨੇ।
ਹਾਂ ਹਾਂ ਜੀ ਹਾਂ।
ਹਾਂ, ਇਹ ਬਾਲ ਚ ਤੂੜੀ ਕਰ ਲਈ।
ਅੱਛਾ,
ਹਾਂ, ਆ ਇਧਰੇ ਟੱਪੇ ਰਹਿ ਗਏ। ਇਹ ਮੈਂ ਕਿਹਾ ਸੀ ਮਨਦੀਪ ਨੂੰ, ਮਹਾ ਪੁੱਤ ਮਾੜਾ ਜਿਹਾ ਉਹਨਾਂ ਨੂੰ ਕਹਿ, ਉਹ ਖੜਾ ਲੈਂਦੇ ਨੇ, ਟਾਈਮ ਲਾਈ ਜਾਂਦੇ ਨੇ। ਤੂੜੀ ਬਹੁਤ ਪਈ ਐ ਇਹ ਕਰਨ ਵਾਲੀ, ਬਹੁਤ ਬਹੁਤ
ਖਿੱਚ ਵੀ ਬਹੁਤ ਆ ਜੀ, ਲੋਕ ਮਗਰ ਮਗਰ ਫਿਰਦੇ ਆ
ਤੂੜੀ ਐ ਤੀ ਤੇਜ਼ੀ ਹੈ ਭਾਈ, ਐ ਤੂੜੀ ਮਹਿੰਗੀ ਐ, ਸੱਤ ਅੱਠ ਹਜ਼ਾਰ ਨੂੰ ਟਰਾਲੀ ਮੰਗਦੇ ਨੇ।
ਬਾਹਲੀ ਆ। ਉਹ ਆਪਣੇ ਪ੍ਰਾਹੁਣੇ ਦੀ ਬਹੁਤ ਇੱਜ਼ਤ ਆ ਪਿੰਡ 'ਚ।
ਅੱਛਾ, ਜਿਵੇਂ
ਹਾਂ ਜੀ ਹਾਂ, ਇਹਨੂੰ ਤਾਂ ਸਰਬਸੰਮਤੀ ਨਾਲ ਸਰਪੰਚ ਬਣਾਉਣ ਨੂੰ ਫਿਰਦੇ ਸੀ।
ਸਰਪੰਚੀ ਵਾਲਾ ਲੱਗਦਾ ਤਾਂ ਹੈ ਹੀ ਨਹੀਂ ਭਾਈ ਇਹ। ਮਾਮਲਦੀਪ ਕਣਕ ਪਿਛਲੇ ਸਾਲ ਕਣਕ ਬੀਜ ਕੇ ਆਇਆ ਸੀ, ਵੀ ਜਿਹੜਾ ਬਿਜਾਈ ਦਾ ਬੰਦਾ ਸੀਗਾ ਉਹ ਹੁਣ ਤੱਕ ਨਹੀਂ ਦਿੱਤਾ ਇਹਨੇ।
ਅੱਛਾ,
ਹਾਂ,
ਪੈਸੇ ਪੂਸੇ ਦਿੱਤੇ ਨਹੀਂ ਇਹਨੇ?
ਦਿੱਤੇ ਨਹੀਂ। ਤੂੰ ਕਹਿੰਦਾ ਸਰਪੰਚੀ ਬਹੁਤ ਸੰਮਤੀ ਨਾਲ ਜਿੱਤ ਜੋ ਆਇਆ। ਮੈਨੂੰ ਤਾਂ
ਨਾ ਮੈਂ ਤਾਂ ਐਵੇਂ ਤੁਹਾਨੂੰ ਕਹਿੰਦਾ ਵੀ ਇੱਜ਼ਤ ਇਹਦੀ ਬਹੁਤ ਕਰਦੇ ਨੇ ਪਿੰਡ 'ਚ।
ਮੈਨੂੰ ਤਾਂ ਲੱਗਦਾ ਨਹੀਂ, ਮੈਨੂੰ ਤਾਂ ਹਜੇ ਤੱਕ ਕੁੜੀ ਨੇ ਕਿਤੇ ਦੱਸਿਆ ਨਹੀਂ ਵੀ ਇਹ ਆ ਮੈਂਬਰੀ ਸਰਪੰਚੀ ਜੇ ਲੜਨ ਨੂੰ ਫਿਰਦਾ।
ਅੱਛਾ ਜੀ।
ਚੱਲ ਹੁਣ ਰੌਲਾ ਜਿਹਾ ਨਾ ਪਾਈ ਚੰਗਾ, ਕਰ ਲਈ ਜਿਵੇਂ ਕਰਨਾ। ਮੇਰੇ ਪਿੰਡ 'ਚ ਬਹੁਤ ਇੱਜ਼ਤ ਆ, ਇਹਨੂੰ ਉਰੇ ਮੜੀ ਰੱਖ ਦੇ।
ਕੋਈ ਨੀ ਕੋਈ ਨੀ,
ਇਹਦਾ ਬਸ ਵੀ ਮਜ਼ਾਕ ਦੀ ਆਦਤ ਇਹਨੂੰ ਵੀ।
ਪ੍ਰਾਹੁਣਾ ਵੀ ਬਾਹਲਾ ਮਖੌਲੀ ਆ। ਓਹੋ
ਕੋਈ ਨਾ ਕੋਈ ਨਾ, ਉਹ ਤਾਂ ਮਰਜ਼ੀ ਆ, ਜ਼ਰੂਰੀ ਥੋੜੂ ਆ ਕਿ ਅੱਜ ਹੀ ਲਾ ਕੇ ਆਉਣੀਆਂ ਨੇ, ਫੇਰ ਲਾਹੀ ਇੱਕ ਦੋ ਦਿਨਾਂ ਨੂੰ, ਕੋਈ ਨਾ।
ਹੈਂ, ਆਹੋ ਦੇਖ ਲੈ, ਕੋਈ ਗੱਲ ਨਹੀਂ ਹੋਇਆ ਲੋਟ
ਹੋਰ ਹਾਂ
ਹੋ ਫਿਰ।
ਚੱਲੀਏ ਗਾ ਕੇ ਫਿਰ।
ਕੋਈ ਨਾ ਭਾਈ, ਚਾਹ ਪਾਣੀ ਲੈ ਆਉਂਦਾ ਹੈਗਾ, ਚਾਹ ਪਾਣੀ ਰੋਟੀ ਰਾਟੀ ਖਾ ਕੇ ਜਾਇਓ।
ਬਸ ਹੀ ਚਾਹ ਪਾਣੀ ਤਾਂ ਹੁਣ ਪਿਆ ਤਾ ਬਸ ਜਿਹੜਾ ਪਿਆਉਣਾ ਹੈ।
ਚਾਹ ਪਾਣੀ ਆਉਂਦਾ, ਰੋਟੀ ਰਾਟੀ ਖਾ ਕੇ ਜਾਇਓ।
ਨਾ ਕੋਈ ਨਾ, ਬਸ ਆ ਫਿਰ ਇਹਨੇ ਵੀ ਖੜਨਾ ਮੁੰਡੇ ਰਾਹ 'ਚ, ਮਾੜਾ ਜਿਹਾ ਇਹਦੇ ਨਾਲ ਕੰਮ ਆ, ਆਏਗਾ ਕੇ ਫਿਰ ਚੱਲੀਏ।
ਹੈਂ ਮੈਂ ਜਾਣਾ। ਚੱਲ ਦੇਖ ਲਓ ਫਿਰ।
ਹਾਂ ਕੋਈ ਨਾ, ਫਿਰ ਮਾਰਾਂਗੇ ਕਿਹੜਾ, ਮੈਂ ਤੇ ਰਾਮਣ ਆਵਾਂਗੇ ਫਿਰ। ਹਾਂ
ਤੂੜੀ ਦਾ ਕੰਮ ਕੀਤਾ ਫਿਰ।
ਮੈਂ ਜਾਂ ਦੱਸਦਾ ਤੈਨੂੰ ਪਤਾ ਹੀ, ਮੈਂ ਬਸ਼ਰਮੀ ਮੰਨ ਜਾਣਗੇ ਜੇ ਮਾੜਾ ਦਬਕਾ ਮਾਰ। ਮੋਚੀ ਦੀ ਹੁੰਦੀ ਹੈ ਗੱਲ। ਸੁਭਾਅ ਦਾ ਤਾਂ ਫਿਰ ਤੈਨੂੰ ਪਤਾ ਹੀ ਆ, ਬਾਹਲਾ ਕੱਫਾ।
ਉਹ ਬਸ ਠੀਕ ਆ, ਉਹ ਤੇਰੇ ਮੈਂ ਦੇਖ ਲਈ ਬੱਦਲ ਬਾਈ।
ਕੀ ਹੋ ਗਿਆ?
ਉਹ ਤੇਰੇ ਲਾਣੇਦਾਰ ਨੇ ਸਾਰਾ ਕੁਝ ਦੱਸਤਾ ਮੈਨੂੰ।
ਕੀ ਦੱਸਤਾ ਉਹਨੇ ਤੈਨੂੰ?
ਤੈਂ ਉਹਨਾਂ ਦੇ ਪੈਸੇ ਤਾਂ ਮੋੜੇ ਨਹੀਂ ਗਏ ਤੇਤੋਂ
ਕਾਹਦੇ ਪੈਸੇ?
ਕਣਕ ਦੇ, ਹੋਰ ਕਾਹਦੇ?
ਉਹਦਾ ਊਂ ਮਜ਼ਾਕ ਕਰਦੇ ਹੋਣੇ।
ਮਜ਼ਾਕ ਕਾਹਨੂੰ ਕਰਦੇ ਨੇ? ਨਾਲੇ ਮੈਨੂੰ ਕੱਪਾ ਲੱਗਿਆ ਬੜਾ ਜਿਹਾ ਪੂਰਾ ਉਹਨਾਂ ਦਾ।
ਚੱਲ ਐਂ ਕਰ, ਆਪਣੀ ਜਿਹੜੀ ਗੱਲ ਹੁਣ ਹੋਰ ਨਾ ਤੀਜੇ ਬੰਦੇ ਨੂੰ ਨਾ ਦੱਸ ਦੀ ਕਿਸੇ ਨੂੰ, ਚੰਗਾ?
ਮੈਂ ਦੱਸ ਕੇ ਕੀ ਲੈਣਾ, ਮੈਂ ਤਾਂ ਮੇਰੇ ਬੱਦਲ ਬਾਈ ਲੱਗ ਗਈ ਪਤਾ।
ਬਸ ਠੀਕ ਆ, ਹੁਣ ਪਿੰਡ 'ਚ ਨਾ ਰੌਲਾ ਪਾ ਦੀ। ਉਹ ਮੁੰਡਿਓ ਨਜ਼ਾਰਾ ਐਕਤੀ ਆਇਆ ਤੂੜੀ ਦਾ।
ਜਾਂਦਾ ਨਾ ਟੋਕਰਾ ਨੱਕੋ ਨੱਕ ਭਰ ਕੇ। ਹਾਂ ਦੇਖੀ ਕਿਤੇ ਡੁੱਲ ਜੇ, ਕੀਮਤੀ ਆ। ਗਾਈਆਂ ਜੀਆਂ ਵੀ ਟੇਢੀ ਅੱਖ ਨਾਲ ਝਾਕਦੀਆਂ ਨੇ ਵੀ ਲੰਘ ਗਿਆ ਉਸਤਾਦ, ਡੁੱਲ ਨਾ ਜਾਵੇ ਕਣ ਵੀ। ਇਹ ਸਾਲ ਦੇ ਬਹੁਤ ਟਾਈਮ ਇਹਨਾਂ ਨੇ ਬਹੁਤ ਟਾਈਮ ਖਾਲੀ ਪਈਆਂ ਰਹੀਆਂ ਨੇ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹੜਾ ਜੇ ਦੋ ਤਿੰਨ ਦਿਨਾਂ ਦੀ ਤਸੱਲੀ ਹੀ ਨਾ ਕਰਦਾ ਤੂੜੀ ਆਮ ਆ
ਉਹ ਪੁੱਤ ਕਮਿਆ,
ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ
ਪੁੱਤ ਕਮਿਆ ਬੋਲ ਹੈ, ਇਹ ਆਪਣਾ ਮਲਾ ਗੁੱਛੇ ਹੋਇਆ ਲੱਗਦਾ ਹੈ।
ਕਰਦਾ ਓਏ।
ਮੈਂ ਸਤਿ ਸ਼੍ਰੀ ਅਕਾਲ ਜੀ।
ਓਹੋ ਹੋ, ਇੰਨੀ ਤੂੜੀ, ਪ੍ਰਮਾਤਮਾ ਇੰਨੀ ਤੂੜੀ ਵੀ ਨਾ ਹੋਵੇ ਕਿਸੇ ਦੇ ਘਰੇ।
ਬੋਲ, ਕੀ ਹੋ ਗਿਆ ਇਹਨੂੰ?
ਹੈ ਕੀ ਹੋ ਗਿਆ ਪੁੱਤ ਨੂੰ?
ਇਕੱਠੀ ਲਾ ਦੇਣਾ ਦੋ ਤਿੰਨ ਦਿਨਾਂ ਦੀ, ਫਿਰ ਜਾਂਦਾ ਘੁੰਮਣ ਕਿਸੇ ਪਾਸੇ।
ਗੱਲ ਹੀ ਨਹੀਂ ਕਰਦਾ ਹੈ। ਅਸੀਂ ਬੁਲਾਈ ਜਾਂਦੇ ਪੁੱਤ ਕਮਿਆ ਮੰਜੇ ਤੇ।
ਉਰੇ ਬੈਠ ਬਾਪੂ, ਉਰੇ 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 ਬੈਠ, ਮੈਂ ਦੇਖਾਂ।
ਤੂੜੀ ਆਮ ਹੋਈ ਪਈ ਆ, ਇੱਧਰੋਂ ਆਉਂਦਾ ਕੋਈ ਕਿ ਚਾਰ ਟਰਾਲੀਆਂ ਲਾ ਕੇ ਜਾਈਏ। ਲੈ ਉਹ ਵੀ ਖਾਸਮਾ ਪਾਈਏ ਕਿੱਥੇ, ਹੁਣ ਤਾਂ ਬੈਠ ਕੇ ਹੀ ਭਰਤੀਆਂ ਜਿੱਥੇ ਪੈਂਦੇ ਸੀ।
ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਮੈਂ ਸਤਿ ਸ਼੍ਰੀ ਅਕਾਲ।
ਓਹੋ, ਮੈਂ ਕਿਹੜਾ ਸਿੱਟਾ ਜਿਹਾ ਨਾ ਦੇ ਦੀ ਇੱਥੇ, ਤਰਸ ਜਿਹਾ ਭੈੜਾ ਲੱਗਦਾ।
ਬਹਿ ਜਾ ਬਾਪੂ, ਬੈਠੀ ਜਾ, ਬੈਠੀ ਜਾ।
ਮਤਲਬ ਆਪਣੇ ਪ੍ਰਾਹੁਣੇ ਦਾ ਦਿਮਾਗ ਚੱਲਿਆ ਲੱਗਦਾ ਬਾਈ, ਜੇ ਜੇ ਫਿਰਦਾ ਉਹ ਹੈ।
ਓਏ ਬਾਪੂ, ਦਿਮਾਗ ਕਾਹਨੂੰ ਹੱਲ ਗਿਆ, ਮੱਚਿਆ ਹੋਇਆ।
ਇਹ ਗੱਲ ਕੋਈ ਵਿਆਹ ਚ ਦਾਰੂ ਨਹੀਂ ਦਿੱਤੀ?
ਓਏ ਹਣੀ ਦੇ ਵਿਆਹ 'ਚ ਦਾਰੂ ਨਹੀਂ ਪਈ ਇਹਨੂੰ, ਕਹਿੰਦੀ ਮੈਨੂੰ ਅੱਡ ਬੋਤਲ ਦਿਓ।
ਅੱਛਾ ਅੱਛਾ, ਤਾਂ ਹੀ ਆਪਣੇ ਨਾਲ ਗੱਲ ਨਹੀਂ ਕਰਦਾ।
ਲੇਟੇ ਤਾਂ ਪਹਿਲੀ ਪਈ ਤੋਰੇ ਤਾਂ ਜਾਂਦਾ ਨਹੀਂ, ਤਾਂ ਹੀ ਨਹੀਂ ਗੱਲ ਕਰਦੀ। ਇੱਕ ਮੈਨੂੰ ਗੱਲ ਹੋਰ ਲੱਗਦੀ ਐ, ਉਹ ਆਪਾਂ ਤੂੜੀ ਤੋਂ ਜਵਾਬ ਹੀ ਨਹੀਂ ਦਿੰਦੇ ਇਹਨੂੰ।
ਹਾਂ ਹਾਂ, ਅੱਛਾ, ਤਾਂ ਹੀ ਗੱਲ ਨਹੀਂ ਕਰਦਾ, ਤਾਂ ਹੀ ਕਹੀ ਜਾਂਦਾ ਕਿ ਤੂੜੀ ਦੇ ਟਰਾਲੀਆਂ ਚਾਰ ਉਹ ਲਾ ਜੇ ਆਹ ਉਹਦਾ ਵਾਧੂ ਹੋਈ ਪਿਆ, ਇਹ ਆਪਾਂ ਨਹੀਂ ਚਲਾਉਂਦਾ, ਤਾਂ ਹੀ ਆਪਣੇ ਨਾਲ ਗੱਲ ਨਹੀਂ ਕਰਦਾ।
ਹਾਂ, ਤਾਂ ਵੀ ਮੱਚਿਆ ਹੋਊ। ਸੁਣਾਉਂਦਾ ਆਪਾਂ ਨੂੰ ਹੀ ਐ। ਕੋਈ ਗੱਲ ਨੂੰ ਆਇਆ ਨਹੀਂ ਹੁਣ।
ਹਾਂ,
ਆ ਗਿਆ, ਆ ਗਿਆ।
ਅੱਛਾ ਅਮਨ, ਤੁਸੀਂ ਆ ਰਹੇ ਹੋ?
ਹਾਂ, ਇਸ ਤਾਂ ਬਹੁਤ ਟਾਈਮ ਦੇ ਆਏ ਹੋਏ ਆ,
ਕਦੋਂ ਕਾ ਗਏ ਸੀ?
ਹੋ ਗਿਆ ਅੱਧਾ ਘੰਟਾ, ਤੈਨੂੰ ਨਹੀਂ ਦੇਖੇ।
ਓਏ ਮੇਰਾ ਹਲਾ ਤੂੜ ਖਾਨੀ ਬਾਹਲਾ ਚੜਿਆ ਪਿਆ ਸਾਰੇ ਪਾਸੇ, ਇੱਧਰ ਜਾਂ ਨਾਸਵਾਤਾਂ ਭਰੀਆਂ ਪਈਆਂ ਨੇ ਤੂੜੀ ਦੀਆਂ, ਇੱਧਰ
ਇਹਦਾ
ਹਾਂ, ਔਰ
ਜਾਂ ਉੜੀ ਜਾਂਦੀ ਆ ਬਸ, ਕਿਹੜਾ ਦਿਖਦਾ।
ਆਹ ਘਰ ਤਾਂ ਮਤਲਬ ਥੋੜਾ ਜ਼ਿਆਦਾ ਵੱਧ ਗਈ ਤੂੜੀ, ਹਨਾ?
ਹਾਂ ਉਹ ਯਾਰ ਦੋਸਤ ਪਰ ਕਹਿੰਦੇ ਤੈਨੂੰ ਪਤਾ, ਪਰ ਸਰਕਲ ਵੱਡਾ ਆਪਣਾ, ਲਿੰਕ ਵੱਧ ਨੇ।
ਹੂੰ, ਆਹੋ ਆਹੋ, ਆਇਆ ਬਾਈ ਜਾ।
ਉਹ ਉਹ ਪੁੱਤ ਕਮੇ
ਤੂੜੀ ਨੇ ਇੱਕ ਨਿਆਰਾ ਲਿਆ ਤਾਂ।
ਹਾਂ, ਇਹਦੇ ਬਾਈ
ਠੀਕ ਹੈ?
ਹਾਂ ਜੀ ਠੀਕ ਠਾਕ ਜੀ।
ਉਹ ਤਾਂ
ਬਾਪੂ ਵੀ ਦਿਖੇ ਨਹੀਂ ਹੋਣਾ ਤੈਨੂੰ ਤਾਂ।
ਨਾ ਹੀ ਨਾ, ਇਹੀ ਜੀ ਕੋਈ ਗੱਲ ਨਹੀਂ।
ਚੱਲ ਆਪਾਂ ਸਿੱਧਾ ਮੁੱਦੇ ਦੀ ਗੱਲ ਹੀ ਕਰ ਲਾ।
ਇਹਦਾ ਤੂੜੀ ਜੀ ਉਲਝਿਆ ਖੜਾ ਹੈ, ਇਹ ਤਾਂ ਤੂੜੀ ਦੇ ਟੋਕਰੇ
ਹੈਂ,
ਹੋਰ ਸਾਹਮਣੇ ਔਖੀ ਹੋ ਜਾਂਦੀ ਇੰਨੀ ਤੂੜੀ ਵੀ।
ਚ ਉਲਝਿਆ।
ਪੁੱਛਾਂ ਪੁੱਛਾਂ ਹੈਂ, ਟਰਾਲੀ ਜੀ ਛੇੜਾ ਕੇ ਦੇਖਾਂ।
ਹਾਂ
ਹਾਂ, ਤਾਂ ਮੈਂ ਤਾਂ ਐਂ ਗੱਲ ਆਈ ਦੀ ਹੁਣ ਆਪਾਂ ਚਲੋ ਹਨਾ,
ਚੱਲ
ਹਾਂ ਆਪਣਾ
ਤੂੜੀ ਜੀ ਨੂੰ ਕਹਿੰਦੇ ਤੀ ਚੱਲ ਦਸ ਪੰਦਰਾਂ ਟਰਾਲੀਆਂ ਛੱਡ ਦਾਂਗੇ, ਤੂੰ ਆਇਆ ਨਹੀਂ ਉਦੋਂ? ਸਾਡੇ ਇਹਦੀ ਗਿਆ ਖਿਆਲ ਜਾਇਆ ਕੰਮ, ਮੈਂ ਕਿਹਾ ਚੱਲ ਵੀਹ ਸੁੱਟ ਦਣਾ ਮੈਂ ਤਾਂ।
ਮੈਂ ਹੀ ਜਦ ਮੈਂ ਚੱਲ ਪ੍ਰਾਹੁਣੇ ਕੋਲ ਚੱਲਿਆ ਹੋਣਿਆ, ਐਂਕੀ ਵਾਧੂ ਹੈ ਤੂੜੀ।
ਹੁਣ ਆਇਆ ਬਾਪੂ, ਜੇ ਹੁਣ ਆਪਦੀ ਕੁੜੀ ਦੇ ਘਰੇ ਨਹੀਂ ਸਿੱਟਾਂਗੇ, ਹੋਰ ਕਿਹਦੇ ਘਰੇ ਸਿੱਟਾਂਗੇ? ਹੈ
ਹਾਂ,
ਹਾਂ,
ਆਪ
ਟਰਾਲੀ ਦਾ ਖਰਚਾ ਸਾਰਾ ਕੁਛ ਤੇਰਾ ਭਾਈ ਨਾ ਦੀ ਕਰੀ, ਅਸੀਂ ਫ੍ਰੀ ਸਿੱਟ ਜਾਂਗੇ।
ਆਪਦਾ ਹੀ ਘਰ ਹੈ, ਆਪਦਾ ਹੀ ਘਰ ਹੈ।
ਹਾਂ
ਉਹ ਮੇਰੀ ਗੱਲ ਸੁਣੋ ਤੁਸੀਂ, ਤੁਹਾਨੂੰ ਕਿੰਨੀ ਤੂੜੀ ਚਾਹੀਦੀ ਹੈ?
ਹਾਂ ਸਾਨੂੰ ਤਾਂ ਆਪਣੇ
ਵੀਹ ਟਰਾਲੀਆਂ ਚਾਹੀਦੀਆਂ ਨੇ, ਪੰਜਾਹ ਟਰਾਲੀਆਂ ਚਾਹੀਦੀਆਂ, ਤੁਸੀਂ ਦੱਸੋ। ਪ੍ਰਾਹੁਣਾ ਬੈਠਾ ਤੁਹਾਡਾ ਪ੍ਰਾਹੁਣਾ?
ਨਾ, ਸਾਡੇ ਕੋਲ ਤਾਂ ਹੈ ਹੀ ਆਪਦੇ ਕੋਲੇ, ਸਰ ਤੈਨੂੰ ਕਹਿਣ ਆਏ ਵੀ ਯਾਰ
ਉਹ ਮੈਨੂੰ ਤਾਂ ਇਹ ਫਿਕਰ ਲੱਗ ਜਾਂਦੀ ਹੈ ਵੀ ਕੋਈ ਬਿਨਾਂ ਪੁੱਛੇ ਨਾ ਟਰਾਲੀਆਂ ਲਾ ਜੇ। ਮੈਂ ਤਾਂ ਜਿੰਦਾ ਲਾ ਕੇ ਜਾਂਦਾ ਗੇਟ ਨੂੰ, ਮੈਂ ਮੇਰਾ ਹਲਾ ਨਹੀਂ ਬਾਅਦ ਧੜਕ ਨੂੰ ਵਿਹੜਾ ਭਰ ਜੇ ਕੋਈ।
ਇੰਨਾ ਕੰਮ ਵਧਾ ਪਿਆ।
ਬਾਹਲਾ ਕੰਮ ਆ ਆਪਣੇ, ਤੈਨੂੰ ਪਤਾ ਤਾਂ ਹੈਗਾ ਲਿੰਕ ਆਪਣੇ।
ਕੋਈ ਨਾ ਪ੍ਰਾਹੁਣਾ, ਫੇਰ ਕੀ ਹੁੰਦਾ, ਤੂੰ ਇੱਥੇ ਤੇਰੇ ਸਾਰਾ ਕੁਝ ਉਹ ਲਾ ਜਾਂਗੇ, ਟਰਾਲੀਆਂ ਲਾ ਜਾਂਗੇ, ਤੂੰ ਨਾ ਕੁਛ ਦੇਈ, ਆਪਾਂ ਕੁੱਪ ਵੀ ਲਿਆ, ਕੁੱਪ ਬੰਨ ਦਿਆਂਗੇ ਅਸੀਂ, ਮੱਕੀ ਮੁੱਕੀ ਬੀਜਣੀ ਆ, ਸਾਡਾ ਬਾਣ
ਤੁਸੀਂ ਮੇਰੀ ਗੱਲ ਸੁਣੋ ਅਮਨ, ਤੁਸੀਂ ਪਾਪਾ ਜੀ ਮੇਰੀ ਗੱਲ ਸੁਣੋ, ਤੁਸੀਂ ਉਹੀ
ਹੋਰ ਹੁਣ ਸਾਨੂੰ ਤਾਂ
ਵਿਹਲਾ ਹੋ ਜੂ।
ਕਹਿੰਦਾ ਮੈਂ, ਤੁਸੀਂ ਮੇਰੀ ਗੱਲ ਸੁਣੋ, ਇੰਨਾ ਵਾਹਣ ਆ, ਤਕੜੇ ਲੋਕ ਆਪਾਂ, ਇੱਕ ਪਾਸੇ ਕੁੱਪ ਲਾ ਲਓ ਤੁਸੀਂ ਵਾਹਣ 'ਚ, ਉਹਨਾਂ ਤੋਂ ਛੱਡ ਕੇ।
ਓਏ ਓਏ ਸਾਨੂੰ ਐ ਵੀ ਕਾਹਨੂੰ ਐਵੇਂ ਇੱਥੇ ਵਾਧੇ ਵਧਾਉਣੇ ਨੇ, ਤੇ ਬਾਹਰ ਦੀ ਬਾਹਰ ਲਾ ਜਾਂਗੇ ਟਰਾਲੇ ਸਿੱਧੇ ਇੱਧਰ ਹੀ ਭੇਜ ਦਾਂਗੇ।
ਮੇਰੀ ਗੱਲ ਸੁਣੋ, ਤੁਸੀਂ ਪਿੰਡ ਪੁੱਛ ਲਓ, ਦੇਖ ਮੇਰੇ ਤਾਂ ਕੋਠੇ ਕੂਠੇ ਬਾਈ ਭਰੇ ਪਏ ਨੇ
ਹੁਣ ਕਿਵੇਂ ਕਰੀਏ?
ਹੁਣ ਕਿਵੇਂ ਦੇਖ ਲੈ,
ਚੱਲ ਲਾ ਦੇਣੇ ਵੀਹ ਟਰਾਲੀਆਂ ਦਾ। ਮੇਰੀ ਗੱਲ ਸੁਣ ਲੈ, ਜਿੰਨੇ
ਨਾ। ਜਦੋਂ ਉਦੋਂ ਮੈਂ ਗਿਆ ਸੀ, ਉਦੋਂ ਤੁਸੀਂ ਮੈਨੂੰ ਜਲੀਲ ਕਰਕੇ ਤੋਰਿਆ।
ਉਹ ਉਦੋਂ ਗੱਲਾਂ ਹੋਰ ਤੀ, ਹੁਣ ਗੱਲਾਂ ਹੋਰ ਹੋ ਗਈਆਂ, ਬਦਲ ਗਈਆਂ ਗੱਲਾਂ।
ਹੁਣ ਉਹ ਫਰਕ
ਹਾਂ, ਹੁਣ ਹੋਰ ਹੋ ਗਿਆ। ਤੁਸੀਂ ਉਦੋਂ ਪ੍ਰਾਹੁਣੇ ਦੀ ਨਹੀਂ ਸੋਚੀ, ਉਦੋਂ ਤਾਂ ਤੁਹਾਨੂੰ ਕੁੜੀ ਯਾਦ ਨਹੀਂ ਆਈ
ਹੈ
ਉਦੋਂ ਸਾਡੇ ਕੋਲ ਥੋੜੀ ਜਿਹੀ ਤੂੜੀ,
ਵੀ ਉਦੋਂ ਵੀ ਤਾਂ ਕੁੜੀ ਦੇ ਘਰੇ ਆਉਣੀ ਸੀ ਤੂੜੀ।
ਹੈ
ਉਦੋਂ ਸਾਡੇ ਕੋਲ ਥੋੜਾ ਤੂੜੀ ਦਾ ਉਹ ਸੀ ਆਪਦੇ ਸਾਡੇ ਡੰਗਰ ਵੱਧ ਤੇ।
ਹਾਂ ਤੂੜੀ ਥੋੜੀ ਆ।
ਫਿਰ ਭਾਈ ਹੁਣ ਮੇਰੇ ਕੋਲੇ ਹੈਗੀ ਆ, ਮੈਂ ਤਾਂ ਨਹੀਂ, ਦੇਖ ਮੇਰਾ ਤਾਂ ਜਵਾਬ ਆ।
ਹੁਣ ਤਾਂ ਐਤਕੀ ਸਾਡੇ ਕੋਲ ਤੂੜੀ ਵਾਧੂ ਆਈ ਦੀ, ਤੂੰ ਜਵਾਬ ਦੇਈ ਜਾਂਦਾ
ਉਹ
ਹਾਂ ਪਰ
ਪ੍ਰਾਹੁਣਿਆ, ਅਸੀਂ ਤੇਥੋਂ
ਸਾਰਿਆਂ ਕੋਲੇ ਵਾਧੂ ਆ, ਵਾਧੂ
ਨਾ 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 ਤੇ ਉਹੀ ਵੀਰੇ
ਕਿਹੜਾ ਕੁਛ ਮੰਗਦੇ ਆ?
ਇਹ ਤਾਂ ਦੁੱਖ ਸੁੱਖ ਦਾ ਤਾਂ ਉਦੋਂ ਪਤਾ ਲੱਗਦਾ ਹੁੰਦਾ ਜਦੋਂ ਘੱਟ ਹੋਵੇ ਚੀਜ਼।
ਨਾਖਰੇ ਨਾਖਰੇ ਨੇ ਕਾਹਨੂੰ ਤੇਰੇ ਨਾਖਰੇ ਨੇ, ਸਾਰਾ ਪਤਾ ਸਾਨੂੰ।
ਲੈ ਨਾਕਰਿਆਂ ਨੇ ਤਾਂ ਨਾਕਰੇ ਸਹੀ, ਫਿਰ ਐ ਲਾ ਲਓ।
ਉਹੀ ਪ੍ਰਾਹੁਣੇ ਪ੍ਰਾਹੁਣੇ ਦੀ ਗੱਲ ਕਰਤੀ ਨਾ, ਫਿਰ ਉਹੀ ਪ੍ਰਾਹੁਣੇ ਦੀ ਗੱਲ। ਇਹ ਬਾਪੂ
ਹਾਂ, ਫਿਰ ਪ੍ਰਾਹੁਣਾ ਹੁੰਦਾ ਫਿਰ ਭਈ ਉੱਚਾ ਹੀ ਹੁੰਦਾ ਪ੍ਰਾਹੁਣਾ।
ਪ੍ਰਾਹੁਣਾ ਕੇ ਪੁੱਤ ਬਣਿਆ, ਤੂੰ ਕਹਿੰਦੀ ਕਹਿੰਦਾ ਆਪਣਾ ਪੁੱਤ ਕਹਿੰਦਾ ਉਹਦੇ ਲਾ ਆਵਾਂਗੇ। ਆ ਦੇ ਲੈ।
ਆਏ ਤਾਂ ਅਸੀਂ ਆਈ ਤੇ ਮੈਂ ਚੱਲ
ਹਾਂ
ਹਾਂ, ਤੁਸੀਂ ਪੁੱਤ ਬਣਾ ਕੇ ਜਵਾਬ ਦਿੱਤਾ ਸੀ ਮੈਨੂੰ ਉਦੋਂ ਵੀ ਹਾਂ ਪ੍ਰਾਹੁਣਾ ਕੋਈ ਨਾ ਤੈਨੂੰ ਅਸੀਂ ਦੋ ਚਾਰ ਟਰਾਲੀਆਂ ਦੇ ਦਾਂਗੇ ਵਿੱਚੋਂ।
ਕੁੜੀ ਕੋਲੇ ਚੱਲ ਮਹਾ ਕੁੜੀ ਕੋਲੇ ਨੇ ਪੁੰਨ ਦਾ ਸਹੀ ਮੈਂ ਲਾਇਆ ਆਵਾਂਗੇ ਹੈ ਨਾ, ਬਾਣ ਵਿਹਲਾ ਹੋ ਜੂ,
ਹਾਂ
ਬਸ ਦੇਖੋ ਭਾਈ ਅਮਨ, ਮੇਰਾ ਤਾਂ ਜਵਾਬ ਆ
ਪੰਜ ਸੱਤ ਟਰਾਲੀਆਂ ਵੀ ਨਹੀਂ,
ਨਾ ਨਾ ਜਮੀ ਨਹੀਂ।
ਪੰਜ ਵੀ ਨਹੀਂ।
ਫਿਰ ਇੱਕ ਘਰੇ ਲਾਹਿਓ ਜਿੱਥੇ ਕੁੜੀ ਪੈਂਦੀ ਆ, ਇੱਥੇ ਦਾ ਥਾਂ ਹੈ ਨਹੀਂ।
ਅੱਛਾ ਚੱਲ ਬਾਪੂ, ਇਹ ਤਾਂ ਹੁਣ
ਉਹ ਕੁੱਪ ਬੰਨ ਦਿਆਂਗੇ, ਬੰਦਾ ਲੇਬਰ ਲਿਆਵਾਂਗੇ ਅਸੀਂ।
ਘਰੇ ਵਗ ਜਾਓ, ਉੱਥੇ ਰਮਨ ਕੋਲੇ ਵਗ ਜਾਓ, ਪਾਣੀ ਪੂਣੀ ਪੀ ਲਓ ਕੋਈ ਨਾ ਜਾ ਕੇ, ਮੈਂ ਆ ਗਿਆ ਕੰਮ ਕਰਕੇ।
ਤੈਨੂੰ ਪਤਾ ਹੈ ਕਰਤੂਤ ਕਹੀ ਜੀ ਹੈ। ਕੋਈ ਨਹੀਂ ਹੁੰਦਾ ਪਈ ਖੜਿਆ
ਹੋਰ ਚਾਹ ਚਾਹ ਪਾਣੀ ਪੀ ਲਓ।
ਮਰਜ਼ੀ ਹੈ ਭਾਈ ਤੇਰੀ।
ਦੋ ਟਰਾਲੀਆਂ ਦੇ ਦੋ ਬਸ ਮੈਨੂੰ, ਦੋ।
ਆ ਨਾ ਦੇਖ ਪੁੱਤ,
ਨਹੀਂ ਨਹੀਂ, ਉਹ
ਤੂੰ ਪਰਾਂ ਹੋ ਜਾ ਯਾਰ,
ਉਹ ਤੇਰੇ ਇਧਰੋਂ ਚਾਰ ਟਰਾਲੇ ਆਉਂਦੇ ਨੇ, ਇਧਰੋਂ
ਦੋ ਦੋ ਟਰਾਲੀਆਂ।
ਤੂੰ ਪਰਾਂ ਹੋ ਯਾਰ, ਉਹਨੂੰ ਭੈਣ
ਆਉਂਦੇ ਨੇ, ਮੈਂ ਜਿੰਦਾ ਲਾ ਕੇ ਰੱਖਦਾ ਤੇਰੇ ਮੁਲਾਜ਼ਮ ਯਾਰ ਕਿੱਥੇ ਲੱਗੇ
ਉਹ ਗਲਤੀ ਹੋ ਗਈ ਯਾਰ, ਉਹ ਗਲਤੀ ਗਲਤੀ ਹੋ ਗਈ ਯਾਰ। ਹੁਣ ਇਨਸਾਨ ਦਾ ਦੇਖੀ ਗਲਤੀ ਦਾ ਪੁਤਲਾ ਹੁੰਦਾ।
ਉਦੋਂ ਆਏ ਨਾ, ਉਦੋਂ ਤੈਨੂੰ ਅਸੀਂ ਦਿਸੀ ਨਹੀਂ, ਉਦੋਂ ਟੋਕਰੇ ਤੂੜੀ ਦੇ ਉਸ ਕੀ ਫਿਰੀ ਗਏ, ਸਾਡੇ ਨਾਲ ਗੱਲ ਹੀ ਪੁੱਤ।
ਨਾ ਤੂੰ ਤਾਂ ਦੋ ਟਰਾਲੀਆਂ ਇੱਧਰੋਂ ਆਉਂਦੀਆਂ ਨੇ, ਤੂੰ ਇੱਧਰੋਂ ਆਉਂਦੀਆਂ ਨੇ।
ਹੁਣ ਤੂੰ
ਓਏ ਹੁਣ ਜਮਾਈ ਭਾਈ ਨਾਲ ਇੱਥੋਂ ਕਰਦੇ ਹੁੰਦੇ ਨੇ।
ਐਸਾਂ ਨਹੀਂ ਕਰਾਂਗੇ ਯਾਰ, ਤੂੰ ਪਰਾਂ ਹੋ ਯਾਰ, ਭੈਣ ਦਾ ਯਾਰ ਪਰਾਂ।
ਓਏ ਮੈਂ ਨਹੀਂ ਯਾਰ, ਮੈਂ ਫਿਰ ਐ ਕਰੋ, ਜਾਂ ਤਾਂ ਦੋ ਟਰਾਲੀਆਂ ਮੈਨੂੰ ਜੇ ਤੂੜੀ ਦੀਆਂ ਦੇ ਦਿਓ, ਨਹੀਂ ਫਿਰ ਟਰੈਕਟਰ ਉੱਪਰ ਦੀ ਨਿਗਾਹ ਮੈਨੂੰ।
ਆਏ ਨਹੀਂ ਕਰੀ ਹੁੰਦੇ, ਖੜਾ ਹੋ
ਆ ਮੈਂ ਤਾਂ ਮੈਂ ਤਾਂ ਆ ਪਿਆ, ਨਿਗਾਹ
ਮੈਂ ਉੱਪਰ ਦੇ ਘਰ ਨੂੰ ਭੈਣ
ਸਾਹਮਣੇ
ਨਿਗਾਹ ਨਿਗਾਹ
ਪਰ ਹੋਏ
ਆ ਪੁੱਤ ਬਣਾ ਕੇ ਰੱਖ।
ਨਿਗਾਹ ਉੱਪਰ ਦੀ।
ਓਏ ਬਾਪੂ ਕਾਹਨੂੰ ਆਪਣੀ ਘਰੇ ਗਿਆ ਦੀ ਬੇਇੱਜ਼ਤੀ ਕਰਤੀ।
ਉਹਨਾਂ ਬਹੁਤ ਫੇਰ ਵੀ ਕਮਾਈ ਭਾਈ ਆ, ਇਹਨੂੰ ਮਾੜਾ ਜਿਹਾ ਕਿਹਨਾਂ ਦਾ ਉਹ ਕਰ ਲੈ।
ਓਏ ਉਹ ਤਾਂ ਨੇ ਤੇਰੀ ਵੀ ਸ਼ਰਮ ਨਹੀਂ ਮੰਨੀ ਘਰੇ ਗਏ ਦੀ।
ਉਹ ਚੱਲ ਨਹੀਂ, ਇਹਨੇ ਤਾਂ ਨਹੀਂ ਮੰਨੀ, ਆਪਾਂ ਆਉਂਦੀ ਆ ਪਰਾਉਣਾ।
ਤੂੰ ਪਰਾਂ ਹੋ ਜਾ ਯਾਰ। ਕੋਈ
ਮੈਂ ਨਹੀਂ ਹੁੰਦਾ ਯਾਰ।
ਇਹਨੂੰ ਇੱਧਰ
ਕੋਈ ਨੀ ਖਿੱਚ ਬਾਪੂ ਕਹਦੇ ਆਈ
ਓਏ ਓਏ ਧੱਕਾ ਕਰਦੇ ਹੋ ਤੁਸੀਂ, ਔਖੇ ਹੋਵੋਗੇ।
ਪਰਾਂ
ਓਏ ਔਖੇ ਹੋਵੋਗੇ, ਪ੍ਰਾਹੁਣੇ ਨਾਲ ਧੱਕਾ ਕਰਦੇ ਹੋ।
ਪਰਾਂ ਹੋ ਜਾ, ਪਰਾਂ ਹੋ ਜਾ।
ਉਹਨਾਂ ਸਾਹਮਣੇ ਉਹੀ ਗੱਲ ਹੋਈ, ਨਹੀਂ ਮੰਨਦਾ ਹੁਣ।
ਮੇਰੇ ਤਾਂ ਉੱਤੋਂ ਦੀ ਨਿਗਾਹ ਦੋ,
ਓਏ ਮੈਂ ਤੇਰੇ ਸੱਚੀਓ ਤੈਨੂੰ ਨਿਗਾਹ ਦੂੰ ਓਏ।
ਨਿਗਾਹ ਦੋ, ਨਿਗਾਹ ਦੋ, ਪਰਾਂ ਕੰਮ ਨਿਬੜੂ।
ਕਾਹਨੂੰ ਇਹਦਾ ਮਰਜੂ ਆਪਣੀ ਪਰਿਵਾਰ ਚ ਬਹਿ ਜੂ, ਰੰਡੀ ਦਾ ਉਹ ਹੋਊਗੀ।
ਓ ਫਿਰ ਉਹਦਾ ਹੋਰ ਹੱਲ ਕੀ ਕਰੀਏ?
ਨਹੀਂ, ਇਹਨੂੰ ਵੜਿਆ ਛੜਿਆ ਕੇ ਉਹ ਕਰ ਲੈ, ਜਿਹੜੇ ਆਪਣੇ ਚਾਰ ਟਰਾਲੇ ਰਹਿੰਦੇ ਨੇ ਨਾ, ਇਹਨੂੰ ਕਿਹੜਾ ਕਹਿੰਦੇ ਕਰ ਦਿਆਂਗੇ, ਉਹ ਕਰਕੇ ਆਪਾਂ ਮਗਰੋਂ ਉਹ ਕਰ ਦਿਆਂਗੇ।
ਹਾਂ ਹਾਂ
ਇਹਨੂੰ ਕਿਹੜਾ ਟਾਇਰ ਮੂਹਰੋਂ ਉਠਾ ਲੈ, ਇਹਨੂੰ ਕਿਹੜਾ ਇਹਨੂੰ ਵੜਿਆ ਛੜਿਆ ਕੇ ਕਰ ਲੈ।
ਐਂ ਕਰ ਲੈ ਫਿਰ, ਇਹਨੂੰ ਬੜਿਆ ਲੈ ਕਰਾਂ ਵੀ ਤੇਰੇ ਛੱਡਣਾ ਉਹ ਚਾਟ ਵਾਲੀਆਂ।
ਤੇਰਾ ਕਹਿਣਾ ਮੰਨ ਲਊ, ਤੂੰ ਕਹਿ ਦੇ ਕਰ ਦਿਆਂਗੇ।
ਤੂੰ ਕਹੇ ਮੈਂ ਇੱਥੇ ਮੇਰੇ ਨਾਲ ਲੜਾਈ ਹੋ ਜੂਗੀ, ਇਹਨੂੰ ਕਹੇ ਬੜਿਆ ਲਿਆ, ਨੂੰ ਕਹੇ ਤੇਰੇ ਛੱਡ ਦਾਂਗੇ।
ਇਹ ਸਟਾਰਟ ਨਹੀਂ ਹੁੰਦਾ।
ਅੱਛਾ
ਉਹ ਨਾ ਨਾ ਨੂੰ ਖੜ ਜਾ, ਖੜ ਜਾ ਪੁੱਤ।
ਚਾੜ ਦੇ, ਚਾੜ ਦੇ, ਚਾੜ ਦੇ, ਓ ਚਾੜ ਦੇ, ਓਏ ਚਾੜ ਦੇ, ਓ ਚਾੜ ਦੇ।
ਉਹ ਨਹੀਂ ਪੁੱਤ, ਉਹ ਖੜ ਜਾ ਤੇਰੇ, ਉਹ ਕੋਈ ਨਾ ਪੁੱਤ, ਲਾ ਦਿਆਂਗੇ, ਲਾ ਦਿਆਂਗੇ ਤੇਰੇ ਚਾਰ ਟਰਾਲੇ ਲਾ ਦਿਆਂਗੇ ਜਿਹੜੀ ਰਹਿੰਦੀਆਂ ਨੇ ਤੇਰੇ ਕਰਦੇ।
ਪੱਕਾ ਬਾ ਠੀਕ, ਤੁਹਾਡੀ ਮੰਨ ਲਈ ਮੈਂ ਸਿਆਣੇ ਬੰਦੇ ਦੀ।
ਹਾਂ ਕਰ ਦਿਆਂਗੇ, ਕਰ ਦਿਆਂਗੇ, ਕੋਈ ਨਾ ਪੁੱਤ। ਮੈਂ ਕਿਹਾ ਪੁੱਤ ਕਰ ਦਿਆਂਗੇ।
ਹਾਂ, ਉਹਦੀ ਨਹੀਂ।
ਆ ਜਾ ਜਾ ਨਾਲ ਬਹਿ ਜਾ।
ਮੈਂ ਨਾ ਚਲਾਵਾਂ,
ਉਹ ਤੂੰ ਬਹਿ ਜਾ ਤੇ ਦੇਖੇ ਵੀ ਐਡਾ ਸੰਦ ਕਿਤੇ।
ਲੈ ਮੈਂ ਕਰ ਲੈਣਾ ਆਪਦੀਆਂ ਤਾਂ।
ਉਹ ਕੋਈ ਨਾ ਪੁੱਤ, ਅਸੀਂ ਆਪ ਹੀ ਛੱਡਿਆ ਮੈਂ ਕਰਕੇ ਐ ਕਰੇ
ਉਹ ਤਾਂ ਬਹਿ ਜਾ ਤੇ ਸੰਦ ਐਡਾ ਸੰਦ ਦੇਖਿਆ ਵੀ ਕਿਤੇ, ਕਰ ਲੈਣਾ ਆਪੀ। ਬਹਿ ਜਾ ਬਾਪੂ, ਤੂੰ ਕਿਵੇਂ ਕਰੇਗਾ?
ਚਲਾ ਇਹਦਾ ਕਿਤੇ ਸਾਈਕਲ ਨਹੀਂ।
ਹੈ ਆਏ ਤੂੰ ਬੈਠੇਗਾ ਹੁਣ ਕਿਵੇਂ ਕਰੇਗਾ?
ਹਾਂ ਪੁੱਤ, ਚੱਲ ਆਪਾਂ ਚੱਲਦੇ ਹਾਂ, ਕੋਈ ਨਾ। ਇਹ ਫੇਰ ਵਗੈਰਾ ਜੋ
ਔਰ ਮਸ਼ੀਨ ਤੇ ਬੈਠੇਗਾ ਹੁਣ ਤੂੰ?
ਚੜਾ ਨਹੀਂ ਜਾਂਦਾ ਆਪਣੇ।
ਹੁਣ ਪ੍ਰਾਹੁਣੇ ਦੀ ਜੇ ਪਹਿਲਾਂ ਮੰਨ ਲਈ ਹੁੰਦੀ।
ਹਾਂ
ਪ੍ਰਾਹੁਣਾ ਤਾਂ ਪ੍ਰਾਹੁਣਾ ਹੀ ਹੁੰਦਾ।
ਉਹ ਪਹਿਲਾਂ ਹੋ ਜਾ। ਹਾਂ ਉਹ ਚਿੱਟੀ ਆ ਬੰਦੀ ਜਮਾ ਉਹ ਕਰ ਲੈ
ਉਹ ਕਰਾਂ।
ਉਹ ਕੋਈ ਨਹੀਂ ਪੁੱਤ, ਚਿੱਟੀ ਵੀ ਕਰਾਂਗੇ ਤੇਰੇ।
ਆਪਾਂ ਕਰਾਵਾਂਗੇ।